ਜੱਗੇ।
ਆ ਗਈ ਮਾਂ?
ਹਾਂ ਪੁੱਤ, ਆ ਗਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਹਾਂ ਠੀਕ ਹੈ। ਇੰਨੀ ਗਰਮੀ ਪੈਂਦੀ ਹੈ, ਤੂੰ ਮੈਨੂੰ ਫੋਨ ਕਰਦਾ ਨਹੀਂ, ਬੱਸ ਅੱਡੇ ਤੋਂ ਮੈਂ ਲੈ ਆਉਂਦਾ।
ਬਸ ਪੁੱਤ, ਆਹ ਤਾਂ ਖੜਾ ਅੱਡਾ, ਕਿਹੜਾ ਬੜੀ ਦੂਰ ਹੈਗਾ।
ਖੜਾ ਤਾਂ ਹੈਗਾ, ਚੱਲ।
ਹੋਰ ਗਰਮੀ ਤਾਂ ਪੁੱਤ ਬਹੁਤ ਹੈਗੀ। ਤੇ ਹਾਂ ਹਾਂ ਪੁੱਤ, ਲਾਈ ਜਾਂਦੇ ਨੇ।
ਹੋਰ ਠੀਕ ਠਾਕ ਵਧੀਆ? ਝੋਨਾ ਲੱਗ ਗਿਆ ਆਪਣੇ? ਅੱਛਾ।
ਹਾਂ।
ਮੈਂ ਵੀ ਮਾਂ ਤੈਨੂੰ ਲੈਣ ਹੀ ਆਉਂਦਾ ਸੀ, ਕਿੰਨੇ ਦਿਨ ਹੋ ਗਏ ਤੈਨੂੰ ਉੱਥੇ ਬੈਠੀ ਨੂੰ।
ਪੁੱਤ, ਹੁਣ ਤਾਂ ਮੈਂ ਜਾਊਂਗੀ ਵਾਪਸ।
ਤੂੰ ਆਏ ਕਿਤੇ ਘੰਟੇ ਦੋ ਘੰਟੇ ਵਾਸਤੇ ਆਈ ਹੈਗੀ।
2 ਘੰਟੇ ਵਾਸਤੇ ਆਈ ਪੁੱਤਰ, ਮੈਨੂੰ ਕੰਮ ਜਿਹਾ ਤੇ ਨਾਲੇ ਠੇਕੇ ਵਾਲਿਆਂ ਕੋਲ ਜਾ ਕੇ ਆਉਂਗੀ, ਨਾਲੇ ਮੈਨੂੰ ਹੋਰ ਕੰਮ ਜਿਹਾ ਸੀਗਾ।
ਅੱਛਾ। ਚੱਲ ਤੇਰੀ ਮਰਜ਼ੀ ਹੈ ਫਿਰ।
ਮਰਜ਼ੀ ਤਾਂ ਤੈਨੂੰ ਦੱਸਦੀ ਆ ਪੁੱਤ, ਮੈਂ ਜਾ ਕੇ ਆਉਂਗੀ, ਚੰਗਾ?
ਹਾਂ
ਤੂੰ ਨਾ ਟੈਨਸ਼ਨ ਲਈ ਕਾਸੇ ਦੀ।
ਨਾ ਚਲ ਕੋਈ ਨਾ।
ਹਾਂ।
ਆ ਠੇਕੇ ਵਾਲੇ ਕੋਲ ਕਿਵੇਂ ਜਾ ਕੇ ਆਉਣਾ ਹੈਗਾ?
ਬਸ ਪੁੱਤ, ਕੰਮ ਜਿਹਾ ਸੀ ਮੈਨੂੰ।
ਅੱਛਾ ਚੱਲ ਮੈਂ ਚਾਹ ਬਣਾਉਣਾ ਫਿਰ, ਚਾਹ ਪੀ ਕੇ ਵਗ ਜੀ ਤੂੰ।
ਨਾ ਪੁੱਤ, ਚਾਹ ਨਹੀਂ ਪੀਂਦੀ, ਗਰਮੀ ਹੈਗੀ। ਚਲ ਮੈਂ ਥੋੜਾ ਜਿਹਾ ਆਰਾਮ ਜਿਹਾ ਕਰਕੇ ਨਾ ਹੱਥ ਜਾ ਕੇ ਆਉਂਗੀ ਠੰਡੇ ਜਿਹੇ।
ਅੱਛਾ ਚੱਲ ਦੋ ਦਿਨਾਂ ਨੂੰ ਫਿਰ ਲੈਣਾ ਆ ਤੈਨੂੰ ਮੈਂ।
ਹਾਂ, ਫਿਰ ਮੈਂ ਵਾਪਸ ਜਾਊਂਗੀ ਹੁਣ ਜਾ ਕੇ ਇੱਕ ਵਾਰੀ ਉਹਨਾਂ ਕੋਲੇ। ਤੇ ਤੂੰ ਆ ਲੈਣ ਨੇ ਪਤਾ ਆਈ ਨਾ, ਆਉਣ ਨਹੀਂ ਦਿੰਦੇ ਹੈਗੇ, ਤੈਨੂੰ ਮੈਂ ਵਾਰੀ ਵਾਰੀ ਕਹੀ ਜਾਂਦੀ ਆ।
ਅੱਛਾ।
ਉਹਨਾਂ ਨੇ ਤਾਂ ਮੁੱਲ ਹੀ ਲੈ ਲਈ ਤੇਰੀ ਮਾਂ।
ਚੱਲ ਫਿਰ ਉੱਥੇ ਸਰਦਾ ਨਹੀਂ ਇਸ ਕਰਕੇ ਫਿਰ 2 ਘੰਟੇ ਵਾਸਤੇ ਆਈ ਕੀ ਨਾ ਆਈ ਕੋਈ ਗੱਲ ਨਹੀਂ।
ਹੋਰ ਚੱਲ ਪੁੱਤ, ਮੈਂ ਮਿਲ ਗਈ ਤੈਨੂੰ ਆ ਕੇ, ਮੈਨੂੰ ਵੀ ਆਈ ਹੋ ਗਿਆ। ਤੇ ਮੈਂ ਅੰਦਰ ਬੜੀ ਘਰ ਭੈਂ ਭੈਂ ਕਰੇ।
ਭਾਂ ਭਾਂ ਤਾਂ ਫਿਰ ਤੈਨੂੰ ਪਤਾ ਹੀ ਹੈ ਬੇਬੇ ਉਹ ਕਿਹੜਾ ਸਾਰੇ ਦੀ ਗੱਲ ਹੈ।
ਹੋਰ ਤੇ ਹੋਰ ਕੰਮ ਧੰਦਾ ਕਿਵੇਂ ਚੱਲੀ ਜਾਂਦਾ?
ਵਧੀਆ, ਬਸ ਕੀਲਾ ਘਰ ਹੈਗਾ ਸੀ, ਅੱਜ ਲੱਗ ਗਈ ਉਹ ਮਤਲਬ।
ਅੱਛਾ,
ਹੂੰ।
ਹੋਰ ਕੋਈ ਆਇਆ ਗਿਆ ਤਾਂ ਨਹੀਂ?
ਨਾ ਕੋਈ ਨਹੀਂ ਆਇਆ ਹੁਣ ਤਾਂ, ਕੰਮ ਦਾ ਜ਼ੋਰ ਆ, ਹਰੇਕ ਆਪਦੇ ਕੰਮਾਂ 'ਚ ਬਿਜੀ ਹੈ ਕੋਈ ਨਹੀਂ।
ਹਾਂ, ਹੋਰ ਉਹ ਤੇਰੀ ਮਾਸੀ ਮੈਂ ਤੇਰੇ ਹੁਣ ਅੱਖਾਂ ਜਿਹੀਆਂ ਸਮਰਾਈਆਂ ਤੀਆਂ, ਮੈਂ ਚੱਲ ਨਾਲੇ ਪਤਾ ਲੈ ਆਉਂਗੀ।
ਅੱਛਾ ਕਿਵੇਂ ਹੁਣ ਠੀਕ ਹੈ?
ਠੀਕ ਆ ਗਈ ਹੁਣ ਤਾਂ। ਹਾਂ,
ਕਿੰਨੇ ਟਾਈਮ ਵਾਸਤੇ ਐਨਕ ਰੱਖੀ ਉਹਨੂੰ ਕਿਹਾ ਇਹਨਾਂ ਨੇ?
ਦੇਖੋ ਬਈ, ਉਹ ਤਾਂ ਨਹੀਂ ਮੈਂ ਪੁੱਛਿਆ ਹੈਗਾ, ਦਵਾਈ ਚੱਲੂ ਕਹਿੰਦੀ।
ਕਿੱਥੋਂ ਕਰਵਾਈਆਂ ਨੇ?
ਉਹ ਠਾਣੇ ਤਾਂ ਕਰਾਈਆਂ ਉਹਨਾਂ ਨੇ।
ਅੱਛਾ, ਉਹ ਜੈਨ ਮੁਕਤੀ ਵਾਲਿਆਂ ਤੋਂ ਕਰਾਈਆਂ ਹੋਣੀਆਂ।
ਨਾ, ਇਹ ਨਹੀਂ ਮੈਨੂੰ ਪਤਾ ਕਿਹੜਿਆਂ ਨੇ ਕਰਾਈਆਂ ਨੇ, ਵਧੀਆ ਚ ਕਰਾਈਆਂ ਨੇ ਉਹਨਾਂ ਨੇ।
ਹੁਣ ਤਾਂ ਚੱਲ ਵਧੀਆ।
ਹਾਂ, ਚੱਲ ਚੰਗਾ ਪੁੱਤ, ਮੈਂ ਚੱਲਦੀ ਆਂ।
ਚੱਲ ਚੰਗਾ ਬੇਬੇ।
ਚੱਲ।
ਹਾਂ ਬਈ ਰੀਤ,
ਬਹਿ ਜਾ ਵੀਰੇ।
ਕੀ ਕਰਦੇ ਤੁਸੀਂ?
ਕੁਛ ਨਹੀਂ ਕਰਦੀ, ਲੈ ਇੱਧਰ ਬਹਿ ਜਾ।
ਲੈ ਭੈਣੇ, ਮੈਂ ਜਾਂਦਾ ਸੀ ਫਿਰ।
ਕਿਤੇ ਖੇਤ ਜਾਣਾ ਬਈ?
ਨਾ ਨਾ, ਉੱਥੇ ਨਾਲ ਤਾਂ ਮਾਸੀ ਦਾ ਫੋਨ ਆਇਆ ਸੀ।
ਹੂੰ।
ਉਹ ਕਹਿੰਦਾ ਤੂੰ ਉਹਨੂੰ ਲੈ ਆਈ ਗਏ ਜੱਸੀ ਨੂੰ।
ਅੱਛਾ,
ਹਾਂ।
ਭਾਬੀ ਨੂੰ ਲੈ ਕੇ ਆਉਣਾ।
ਹਾਂ, ਉਹ ਵੀ ਜ਼ਿਆਦਾ ਹੀ ਕਰੀ ਜਾਂਦੀ ਹੈ ਉੱਥੇ ਮਾਸੀ ਤਾਂ।
ਹੂੰ।
ਤੇ ਕਹ ਵੀ ਜਾ ਇੱਕ ਦਿਨ, ਚੱਲ ਇੱਧਰੋਂ ਟਾਈਮ 'ਚੋਂ ਟਾਈਮ ਕੱਢ ਲੈ। ਚੱਲ ਇੱਧਰੋਂ ਆਪਣਾ ਸਾਰਾ ਕੰਮ ਨਿਬੜ ਗਿਆ ਹੁਣ, ਤੇ ਉੱਧਰ ਜਾ ਕੇ ਉੱਥੇ ਘਰ ਦਾ ਫਿਰ ਸੰਭਾਲਦੇ ਆ ਕੰਮ।
ਸਹੀ ਹੈ, ਇਹ ਤਾਂ ਹੈਗਾ ਬਈ, ਮਾਸੀ ਵਿਚਾਰੀ ਕਿੰਨਾ ਟਾਈਮ ਬੈਠੀ ਰਹੂਗੀ, ਉਹਨੂੰ ਵੀ ਔਖਾ ਏ।
ਬਹੁਤ ਬਈ, ਪਤਾ ਕੀ ਗੱਲ ਹੈ, ਇੰਨਾ ਤਾਂ ਬਹੁਤ ਹੋ ਗਿਆ, ਨਹੀਂ ਤਾਂ ਕਿਉਂ ਐਵੇਂ ਚਲੋ ਘਰ ਸਾਂਭ ਲਿਆ ਉਹਨੇ ਵਿਚਾਰੀ ਨੇ ਔਖੀ ਸੌਖੀ ਨੇ, ਨਹੀਂ ਊਂ ਬੁੜੇ ਬੰਦੇ ਨੂੰ ਤਾਂ ਔਖੀ ਹੋ ਜਾਂਦਾ ਹੈ।
ਹੋਰ ਬਹੁਤ ਔਖਾ ਹੋ ਜਾਂਦਾ, ਇੰਨੀ ਸਿਆਣੀ ਉਮਰ 'ਚ ਸਾਰਾ ਕੰਮ ਕਰਦੀ ਹੈ ਵਿਚਾਰੀ।
ਹੂੰ। ਚੱਲ ਹਾਂ, ਚੱਲ ਸਾਂਭ ਲਿਆ ਭਈ ਅਗਲੇ ਦੇ ਸ਼ਾਬਾਸ਼ ਏ। ਹੈਂ।
ਚੱਲ ਤੂੰ ਬਈ ਫਿਰ ਭਾਬੀ ਨੂੰ ਤਾਂ ਲੈ ਕੇ ਆ।
ਹਾਂ, ਉਹਨੂੰ ਲੈ ਕੇ ਆਉਣਾ।
ਹੂੰ।
ਉਹ ਵੀ ਤੁਹਾਨੂੰ ਪਤਾ ਉਹਦੇ ਸੁਭਾਅ ਦਾ ਵੀ ਤੈਨੂੰ ਪਤਾ ਹੈ। ਹੈਂ।
ਉਹਦੇ ਸੁਭਾਅ ਨੂੰ ਤਾਂ ਹੁਣ ਆਪਾਂ ਬਈ ਬਦਲ ਨਹੀਂ ਸਕਦੇ, ਜੇ ਤਾਂ ਕੋਈ ਬਦਲਣ ਵਾਲੀ ਚੀਜ਼ ਹੋਵੇ ਆਪਾਂ ਚੇਂਜ ਕਰਾ ਲਈਏ, ਹੁਣ ਕੀ ਕਰੀਏ।
ਉਹੀ ਗੱਲ ਹੈ ਨਾ ਭੈਣੇ, ਹੁਣ ਜੇ ਤਾਂ ਕਿਸੇ ਨੂੰ ਹੋਰ ਭੈਣ ਭਾਈ ਨੂੰ ਕਹਿੰਦੇ ਆ, ਰਿਸ਼ਤੇਦਾਰ ਨੂੰ ਦੇਗਾ ਹੈ ਨਾ, ਅਗਲਾ ਕਹਿੰਦਾ ਇਹਨਾਂ ਦਾ ਝੱਜੂ ਜਿਹੜਾ ਰੋਜ਼ ਦੀ ਹੈ।
ਚੱਲ ਵੀਰੇ, ਪਹਿਲਾਂ ਤਾਂ ਮੇਰੇ ਕਰਕੇ ਸੀ ਵੀ ਰੀਤ ਇੱਥੇ ਬੈਠੀ ਆ, ਤੇ ਹੁਣ ਤਾਂ ਮੈਂ ਵੀ ਨਹੀਂ ਹੈਗੀ।
ਹੈਂ। ਹੂੰ।
ਆਪਾਂ ਚੱਲ ਪਹਿਲਾਂ ਫਿਰ ਵੀ ਨਹੀਂ ਕਦੇ ਕਿਸੇ ਅੱਗੇ ਗੱਲ ਕੀਤੀ ਵੀ ਭਾਬੀ ਐਂ ਕਰਦੀ ਆ।
ਇਹ ਤਾਂ ਭੈਣੇ ਸੋਚਦੇ ਨਹੀਂ ਨਾ, ਇਹੀ ਤਾਂ ਗੱਲ ਹੈ।
ਹੂੰ।
ਜੇ ਸੋਚਣ ਫਿਰ ਕੀ ਹੈ, ਫਿਰ ਤਾਂ ਲੋੜ ਹੀ ਨਹੀਂ, ਫਿਰ ਤਾਂ ਕਿਸੇ ਗੱਲ ਦਾ ਉਹੀ ਨਹੀਂ ਪੈਂਦਾ ਹੈਗਾ।
ਉਹੀ ਤਾਂ ਹੈਗਾ।
ਸਾਰੇ ਭੈਣ ਭਾਈਆਂ ਦਾ ਇੱਧਰ ਉੱਧਰ ਟਾਈਮ ਪਾਸ ਹੋਈ ਜਾਂਦਾ।
ਚੱਲ ਕੋਈ ਨਾ ਵੀਰੇ, ਹੁਣ ਮੈਂ ਆਪਦੇ ਘਰੇ ਖੁਸ਼ ਆ, ਵਧੀਆ ਬਸਦੀ ਰਸਦੀ ਆ, ਤੂੰ ਵੀ ਆਪਦਾ ਘਰ ਵਸਾ, ਨਾਲੇ ਲੜਾਈ ਨਾ ਕਰਿਓ ਬਾਰੀ ਬਾਰੀ।
ਚਲੋ ਭੈਣੇ, ਇਹੀ ਫਿਕਰ ਸੀ ਆਪਾਂ ਨੂੰ, ਉਹ ਮੁੱਕ ਗਿਆ, ਠੀਕ ਹੈ। ਹੁਣ ਚਲੋ ਅੱਗੇ ਜਿਵੇਂ ਕੋਈ ਮਾਲਕ ਦੀ ਮਰਜ਼ੀ ਹੈ, ਜਿਵੇਂ ਕਰੂਗਾ, ਠੀਕ ਹੈ ਨਾ।
ਜੇ ਵੀਰੇ ਉਹ ਬੋਲਦੀ ਵੀ ਹੁੰਦੀ ਹੈ ਨਾ, ਤੂੰ ਚੁੱਪ ਕਰ ਜਿਆ ਕਰ।
ਆਪਣਾ ਤਾਂ ਤੈਨੂੰ ਪਤਾ ਹੀ ਹੈ ਰੀਤ, ਦੇਖ ਪਹਿਲਾਂ ਆਪਾਂ ਕਿੰਨਾ ਕੁ ਚਿਰ ਬੋਲਦੇ ਹਾਂ, ਤੂੰ ਸੀ ਜਦੋਂ ਕਹਿੰਦੇ ਫਿਰ ਉਦੋਂ ਕਿੰਨਾ ਕਿੰਨਾ ਕੁ ਬੋਲਦੇ ਸੀ ਆਪਾਂ। ਆਪਾਂ ਤਾਂ ਐਂ ਕਹਿੰਦੇ ਸੀ ਵੀ ਆਪਾਂ ਤਾਂ ਪਹਿਲਾਂ ਹੀ ਆਪਣੇ ਤੇ ਤਾਂ ਵਕਤ ਪਿਆ ਹੋਇਆ, ਆਪਾਂ ਕੀ ਕਰਾਂਗੇ ਬੋਲ ਕੇ, ਲੋਕ ਕੀ ਕਹਿਣਗੇ।
ਗੱਲ ਤਾਂ ਉਹੀ ਹੈ, ਸਹੀ ਗੱਲ ਹੈ ਬਈ।
ਹੂੰ।
ਹੁਣ ਦੂਜੇ ਨੂੰ ਕੀ ਸੁਣਾ ਕੇ ਦੱਸੇ ਅਗਲਾ ਵੀ ਭਾਬੀ ਮੇਰੇ ਨਾਲ ਹੀ ਲੜਦੀ ਰਹਿੰਦੀ ਸੀ, ਵੀ ਕੁੜੀ ਘਰੇ ਬੈਠੀ ਆ।
ਹਾਂ,
ਮੈਂ ਤਾਂ ਇੱਥੇ ਵੀ ਸਾਰਿਆਂ ਨੂੰ ਐਂ ਦੱਸਿਆ ਹੋਇਆ ਵੀ ਮੇਰੀ ਭਾਬੀ ਵਰਗਾ ਤਾਂ ਕੋਈ ਚੰਗਾ ਨਹੀਂ ਹੈਗਾ।
ਚੱਲ ਬਾਈ, ਪਤਾ ਕੀ ਹੈ, ਹੁਣ ਵਧੀਆ ਸਮਾਂ, ਸਬਰ ਦਾ ਫਲ ਮਿੱਠਾ ਹੁੰਦਾ, ਠੀਕ ਹੈ।
ਹੂੰ।
ਚੱਲ ਤੇਰੀ ਰੱਬ ਨੇ ਵਧੀਆ ਸੁਣ ਲਈ, ਠੀਕ ਹੈ, ਵਧੀਆ ਆਪਦਾ ਭਾਈ ਹੁਣ ਬਸੋ ਰਸੋ ਤੇ।
ਕੋਈ ਨਾ ਬਈ, ਚੱਲ ਫਿਰ ਮੈਨੂੰ ਪਹੁੰਚ ਕੇ ਫੋਨ ਜ਼ਰੂਰ ਕਰਦੀ ਵੀਰੇ।
ਹਾਂ। ਹਾਂ, ਚੱਲ ਠੀਕ ਹੈ ਬਣੇ।
ਹਾਂ ਚੰਗਾ ਬਈ, ਜੇ ਚਾਹ ਪੀਣੀ ਸੀ ਘੁੱਟ ਬਣਾ ਦਿੰਨੀ ਆ।
ਨਾ ਬਸ ਬਣੇ ਬਸ।
ਚੰਗਾ ਵੀਰੇ।
ਹੋਰ ਭਾਈ ਠੀਕ ਹੋ?
ਹਾਂਜੀ ਠੀਕ ਹੈ ਜੀ।
ਮੈਂ ਕਰਦਾ ਸੀ ਭਾਈ ਤਿਆਰੀ ਜਾਣ ਦੀ, ਮੈਂ ਚੱਲ ਕੇਰਾਂ ਮਿਲ ਆਵਾਂ ਭਾਈ ਜਾ ਕੇ।
ਅੱਛਾ, ਤੇ ਮੈਂ ਕਹਿੰਦੀ ਸੀ, ਮੈਨੂੰ ਰੀਤ ਨੇ ਦੱਸਿਆ ਸੀਗਾ ਵੀ ਤੇਰੇ ਵੀ ਜਵਾਕ ਜਾ ਰਹੇ ਨੇ।
ਹਾਂਜੀ। ਹਾਂ, ਜਾ ਰਹੇ ਨੇ ਜੀ।
ਕੀ ਗੱਲ, ਹਜੇ ਆਈ ਨੀ ਬਾਈ?
ਨਾ ਇਹ ਨਹੀਂ, ਬਾਕੀ ਫੋਨ ਆਇਆ ਸੀ, ਕਹਿੰਦੇ ਵੀ ਆਉਣਗੇ ਤੇ ਜਾਈ ਤੋਂ ਪਤਾ ਲੱਗੂਗਾ ਅਸਲ।
ਅੱਛਾ। ਅੱਛਾ, ਦੱਸਦੀ ਕਹਿੰਦੀ ਮੰਮੀ ਮਾਸੀ ਕਲੇਸ਼ ਜਿਹਾ ਰੱਖਦੀ ਆ ਕਹਿੰਦੀ।
ਹਾਂ, ਚਲੋ ਐ ਤਾਂ ਤੁਹਾਨੂੰ ਪਤਾ ਹੀ ਹੈ ਜੀ, ਘਰ ਘਰ ਇਹੀ ਹਾਲ ਹੈ, ਕਿਸੇ ਦੇ ਥੋੜ੍ਹਾ ਕਿਸੇ ਦੇ ਬਹੁਤਾ।
ਹੂੰ। ਹਾਂ, ਤੇ ਉਹ ਜੇ ਆਪਣੇ ਲੱਕੀ ਨੇ ਪੈਸੇ ਦੇ ਦਿੱਤੇ ਤੈਨੂੰ?
ਹਾਂ, ਦੇਤੇ ਸੀਗੇ ਜੀ।
ਅੱਛਾ।
ਬਸ ਉਹ ਐਂ ਕਹਿੰਦਾ ਸੀਗਾ ਵੀ ਛੇਤੀ ਮਾੜਾ ਜਿਹਾ, ਚੱਲ ਆਪਾਂ ਨੇ 2 ਮਹੀਨੇ ਦੀ ਜ਼ਬਾਨ ਕਰੀ ਉਹਨਾਂ ਨਾਲ।
ਹਾਂ।
ਮੈਂ 2 ਮਹੀਨੇ ਤੋਂ ਹੀ ਪਹਿਲਾਂ ਆਪਾਂ 10 ਦਿਨ ਪਹਿਲਾਂ ਹੀ ਦੇ ਦਾਂਗੇ।
ਹਾਂ, ਕੋਈ ਜ਼ਮੀਨ ਜਮੂਨ ਲਈ ਹੈ ਕਿ ਵੈਸੇ ਹੀ ਚਾਹੀਦੇ ਸੀ?
ਕਿਉਂ ਅਗਲਾ ਜੀ ਨਹੀਂ, ਵੈਸੇ ਹੀ ਚਾਹੀਦੇ ਸੀ ਕੁਛ ਤਾਂ 30-35 ਹਜ਼ਾਰ ਰੁਪਈਆ ਦੇਣਾ ਲੈਣਾ ਜਿਹਾ ਸੀ ਕਿਸੇ ਦਾ, ਵੀ ਉਹ ਹੋ ਜਾਊਗਾ ਨਾਲ।
ਅੱਛਾ ਅੱਛਾ। ਹਾਂ
ਇੱਕ ਦੋ ਹੁਣ ਤੁਹਾਨੂੰ ਪਤਾ ਹੈ ਝੋਨਾ ਲੱਗਦਾ, ਉਹ ਖਰਚਾ ਪਾਣੀ ਹੋ ਜਾਊਗਾ।
ਹਾਂ।
ਉਹਦੇ ਕਰਕੇ ਵੀ ਸਾਰਿਆਂ ਦਾ ਨਿਬੇੜ ਹੀ ਦੇਵਾਂਗੇ।
ਹਾਂ ਹਾਂ।
ਕਿਉਂ ਇੱਧਰ ਤਾਂ ਚਲੋ ਐਂ ਆ ਵੀ ਕਿੱਥੇ ਤਾਂ ਹੁਣ ਥੋੜ੍ਹੇ ਥੋੜ੍ਹੇ ਫੜਨੇ ਕਿਸੇ ਤੋਂ, ਕਿਤੇ ਇੱਕ ਥਾਂ ਤੇਰੇ ਇੱਕ ਟੋਕ ਹੋ ਜਾਂਦੀ ਹੈ।
ਹਾਂ। ਠੀਕ ਹੈ ਜੀ।
ਹਾਂ, ਇਹ ਗੱਲ ਹੈ।
ਮੈਂ ਕਹਿੰਦੀ ਬਸ ਛੇਤੀ ਦੇ ਦਿਓ ਚਲੋ।
ਨਹੀਂ, ਛੇਤੀ ਆਪਾਂ ਕਿਹਾ ਉਹਨਾਂ ਨੂੰ, ਆਪਾਂ 2 ਮਹੀਨੇ ਕਿਹਾ, 1.75 ਮਹੀਨੇ 'ਚ ਹੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਹੋਰ ਚਾਹ ਮੰਗਵਾਈਏ ਜੀ?
ਨਾ ਜੀ, ਬਸ ਮੈਂ ਚੱਲਦਾ ਜੀ ਫਿਰ।
ਠੀਕ ਹੈ ਜੀ।
ਓਕੇ।
ਲੈ ਦੇਖ ਲਾ ਮਾਸੀ, ਮੈਂ ਤਾਂ ਆਪ ਹੀ ਆ ਗਈ ਰੁੱਸ ਕੇ, ਲੈਣ ਵੀ ਨਹੀਂ ਗਿਆ। ਕਿੱਡੀ ਕੁ ਗੱਲ ਹੋ ਗਈ, ਲੈ ਉਹਨਾਂ ਦੇ ਮਰਗਤ ਹੋ ਗਈ, ਹਵਾ ਆ ਗਈ, ਭੋਗ ਪੈ ਗਿਆ, ਹੁਣ ਤਾਂ ਘਰੇ ਆ ਜੇ, ਸਾਰਾ ਦਿਨ ਉਹਨਾਂ ਦੇ ਬੜਿਆ ਬੈਠਾ ਰਹੂਗਾ ਲੈ।
ਉਹਨਾਂ ਦੇ ਪੁੱਤ ਐਡਾ ਬੜਾ ਵਕਤ ਪੈ ਰਿਹਾ ਤਾਂ ਠੀਕ ਹੈ, ਤਾਂ ਕਰਕੇ ਉਹ ਰਹਿ ਗਿਆ, ਆ ਜਾਏਗਾ। ਠੀਕ ਹੈ, ਤਾਂ ਅੰਦਰ ਜਾ ਕੇ ਬਹਿ ਜਾ।
ਲੈ ਵਿਆਹ ਹੋ ਗਿਆ, ਹਵਾ ਆ ਗਿਆ, ਸਾਰੀ ਗੱਲ ਹੋ ਗਈ, ਲੈ ਹੁਣ ਕੀ ਲੋੜ ਆ ਉਹਨਾਂ ਦੇ ਘਰੇ ਜਾਣ ਦੀ ਉਹਨੂੰ ਲੈ।
ਕੋਈ ਨਾ ਪੁੱਤ, ਲੈਣ ਆਵੇਗਾ ਤੈਨੂੰ ਹੁਣ ਅੱਜ।
ਹੁਣ ਕੀ ਲੋੜ ਆ, ਹੁਣ ਤਾਂ ਮੈਂ ਆ ਗਈ, ਹੁਣ ਕਿਹਨੂੰ ਲੈਣ ਜਾਊਗਾ ਉੱਥੇ?
ਹਾਂ ਪੁੱਤ, ਤੈਨੂੰ ਲੈਣ ਆਉਂਦਾ ਸੀ, ਐਨੇ ਤੂੰ ਆ ਗਈ।
ਲੈ ਹੁਣ ਤਾਂ ਮੈਂ ਆਪ ਹੀ ਆ ਗਈ, ਹੁਣ ਕੀ ਕਰਨ ਜਾਊਗਾ ਉੱਥੇ?
ਕੋਈ ਨਾ, ਤੂੰ ਵੀ ਗੁੱਸਾ ਠੰਡਾ ਰੱਖਿਆ ਕਰ।
ਗੁੱਸੇ ਵਾਲੀ ਕੀ ਗੱਲ ਆ, ਜਿੱਦੇ ਦੀ ਮੈਂ ਇਸ ਘਰ 'ਚ ਵਿਆਹੀ ਆਈ ਆਂਗੀ, ਸਾਰਾ ਦਿਨ ਕਲੇਸ਼ ਹੀ ਨਹੀਂ ਮੁੱਕਦੇ ਤੁਹਾਡੇ ਤਾਂ, ਕੰਜਰ ਕਲੇਸ਼ ਹੀ ਪਾ ਰੱਖਿਆ ਸਾਰਾ ਦਿਨ।
ਕੋਈ ਨਾ, ਐਨੀ ਗਰਮ ਨਾ ਹੋਇਆ ਕਰ ਟਕਿਆਈ ਨਾਲ।
ਐਡਾ ਬਸ਼ਰਮ ਬੰਦਾ ਨਹੀਂ ਦੇਖਿਆ ਮੈਂ, ਲੜ ਕੇ ਵੀ ਚੱਲ ਲੈ ਤਾਂ ਆਵਾਂ ਆਪਦੀ ਤੀਵੀਂ ਨੂੰ, ਭੋਰਾ ਫਿਕਰ ਨਹੀਂ ਹੈਗਾ ਉਹਨੂੰ ਮੇਰਾ।
ਫਿਕਰ ਤਾਂ ਹੈਗਾ, ਤੂੰ ਵੀ ਨਹੀਂ ਉਹ ਸ਼ਾਂਤ ਹੁੰਦੀ।
ਲੈ ਹੁਣ ਸਾਰੀ ਗੱਲ ਤਾਂ ਹੋ ਗਈ, ਲੈ ਹੁਣ ਜਿਹੜਾ ਜਿਹਨੂੰ ਨਵੇਂ ਨੂੰ ਪੱਗ ਦਿੱਤੀ ਹੈਗੀ ਉਹ ਸਾਂਭੂਗਾ, ਇਹਨੇ ਕੀ ਠੇਕਾ ਲੈਤਾ ਉਹਦਾ?
ਕੋਈ ਨਾ ਪੁੱਤ, ਗਰਮ ਨਾ ਹੋ। ਤੂੰ ਏਸੀ ਵਾਲੇ ਕਮਰੇ 'ਚ ਅੰਦਰ ਜਾ ਕੇ ਪੈ ਜਾ, ਆਰਾਮ ਕਰ, ਦੁਪਹਿਰਾ ਹੋ ਗਿਆ। ਬਾਹਲੀ ਤੇਜ਼ ਹੈ, ਬੋਲਣੋਂ ਨਹੀਂ ਹਟਦੀ, ਤਾਂ ਹੀ ਤਾਂ ਬਲਵਿੰਦਰ ਲੜਿਆ, ਉਹ ਵੀ ਸੱਚਾ ਲੜਿਆ। ਕਰਿਆ ਤਾਂ ਮੈਂ ਬਲਵਿੰਦਰ ਨੂੰ ਫੋਨ, ਚੜਿਆ ਹੋਣਾ ਬਸ ਹੁਣ, ਬਸ ਆਣੀ ਵਾਲਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਆ ਗਿਆ ਤੂੰ?
ਹੋਰ ਠੀਕ ਹੋ ਮਾਸੀ?
ਹਾਂ, ਠੀਕ ਠਾਕ ਆ। ਹੋਰ ਸਾਰੇ ਠੀਕ ਹੈ?
ਹਾਂ, ਸਾਰੇ ਠੀਕ ਨੇ ਮਾਸੀ, ਵਧੀਆ।
ਤੇ ਉਹ ਆ ਰਹੀ ਹੈ।
ਆ ਗਈ ਉਹ?
ਹੋਰ 2 ਦਿਨ ਹੋ ਗਏ ਆਈ ਨੂੰ।
ਤੜਫੀ ਜਾ ਰਹੀ ਸੀ।
ਕਿਉਂ, ਕੀ ਕਹਿੰਦੀ ਸੀ
ਹੋਰ ਹੋਰ ਗਾਲਾਂ ਦੇਈ ਜਾ ਰਹੀ ਸੀ ਕਿ ਮੈਨੂੰ ਲੈਣ ਨਹੀਂ ਆਉਂਦਾ।
ਮਾਸੀ? ਤੈਨੂੰ ਵੀ ਪਤਾ ਦੇਖ, ਉੱਥੇ ਵੀ ਜ਼ਰੂਰੀ ਸੀ ਹੈ ਨਾ, ਉਹਨਾਂ ਦੇ ਇੱਕ ਵਕਤ ਪਿਆ ਹੋਇਆ ਸੀ। ਆਪਾਂ ਜੇ ਅੱਜ ਨਾ ਸਾਥ ਦਿੰਦੇ ਫਿਰ ਕਦੋਂ ਦਿੰਦੇ ਜੀ, ਹੈ ਨਾ?
ਉਹ ਤਾਂ ਠੀਕ ਹੈ ਪੁੱਤ।
ਹੁਣ ਇਹਦੇ ਕੋਲ ਤਾਂ ਕਮਲੀਆਂ ਗੱਲਾਂ ਨੇ, ਇਹ ਤਾਂ ਕਹਿ ਦਿੰਦੀ ਆ ਲੈਣ ਨਹੀਂ ਆਉਂਦਾ, ਲੈ ਜਾਓ ਮੈਨੂੰ, ਆਹ ਨਹੀਂ ਕਰਦੇ, ਉਹ ਨਹੀਂ ਕਰਦੇ।
ਫਿਰ ਆਹ ਤਾਂ ਫਿਰ ਜੀ ਹੈਗੀ ਹੈਗੀ ਹੈ, ਤੂੰ ਤਾਂ ਸਿਆਣਾ।
ਇਹ ਤਾਂ ਗੱਲ ਠੀਕ ਹੈ ਮਾਸੀ ਤੇਰੀ, ਮੈਂ ਤਾਂ ਸਿਆਣਾ, ਹੁਣ ਸਿਆਣਾ ਬਣ ਕੇ ਰਹਿਣਾ ਪਊਗਾ, ਟਾਈਮ ਪਾਸ ਕਰਨਾ ਹੈ। ਹੁਣ ਲੱਕੀ ਹੈ ਵਿਚਾਰਾ, ਹੁਣ ਚੱਲ ਉਹ ਸਾਂਭ ਲੂਗਾ ਕੰਮ ਉੱਥੇ।
ਉਹ ਤਾਂ ਠੀਕ ਹੈ।
ਆਪਣਾ ਫਰਜ਼ ਸੀ ਨਿਭਾਇਆ ਤਾਂ ਆਪਾਂ ਨੇ, ਹੁਣ ਆਪਾਂ ਸ਼ਾਬਾਸ਼ ਲੈਣ ਜੋਗੇ ਹੋ ਗਏ।
ਉਹ ਤਾਂ ਠੀਕ ਹੈ। ਇੱਕ ਨੂੰ
ਹੁਣ ਇਹ ਤਾਂ ਉਹੀ ਕਮਲੀਆਂ ਗੱਲਾਂ ਕਰੀ ਜਾਂਦੇ ਨੇ, ਇਹਨਾਂ ਨੂੰ ਕੀ ਪਤਾ ਹੈ?
ਠੀਕ ਹੈ, ਇੱਕ ਨੂੰ ਤਾਂ ਫਿਰ ਸਿਆਣਾ ਬਣਨਾ ਪਵੇ ਪੁੱਤ।
ਹੁਣ ਉਹੀ ਤਾਂ ਗੱਲ ਹੈ ਮਾਸੀ,
ਨਹੀਂ, ਇੱਕ ਨੂੰ ਸਿਆਣਾ ਬਣਨਾ ਪਵੇ। ਉਹ ਤਾਂ ਜੀ ਹੈਗੀ ਹੈਗੀ ਆ, ਆਪ ਨੂੰ ਤਾਂ ਫਿਰ ਇੱਕ ਨੂੰ ਤਾਂ ਟਾਈਮ ਪਾਸ ਕਰਨਾ ਪਵੇ। ਜੇ ਦੋ ਇੱਕੋ ਜਿਹੇ ਹੋ ਗਏ ਫਿਰ ਕਿਵੇਂ ਟਾਈਮ ਪਾਸ ਹੋਏਗਾ?
ਕੀ ਕਰੀਏ ਮਾਸੀ, ਸਾਰੇ ਪਾਸੇ ਦੇਖਣਾ ਪੈਂਦਾ ਹੈ। ਰਿਸ਼ਤੇਦਾਰ ਭੈਣ ਭਾਈ ਅੱਗੇ ਵੀ ਆਪਣੇ, ਅੱਜ ਉਹਦੇ ਵਕਤ ਪਿਆ, ਕੱਲ੍ਹ ਨੂੰ ਪਰਮਾਤਮਾ ਪਤਾ ਨਹੀਂ ਆਪਣੇ ਨਾਲ ਕੀ ਬਣੂਗੀ।
ਉਹ ਤਾਂ ਫਿਰ ਸਾਰੇ ਹੀ ਦੇਖਣਾ ਪਵੇ, ਜੇ ਆਪਾਂ ਨੇ ਕਿਸੇ ਖੜਾਂਗੇ ਆਪਣੇ ਕੌਣ ਖੜੇਗਾ?
ਹੈਂ ਹਾਂ, ਮੈਂ ਤਾਂ ਮੌਜ ਨਾਲ ਕਦੇ ਤੈਨੂੰ ਗੱਲਾਂ ਬਾਤਾਂ 'ਚ ਕੁਛ ਕਹਿ ਤਾ, ਕਦੇ ਮੈਨੂੰ ਕਹਿ ਤਾ, ਬਸ ਹਾਰ ਕੇ ਸੁਣ ਕੇ ਇੱਕ ਕੰਨ ਵਿੱਚ ਦੀ ਸੁਣ ਕੇ ਦੂਜੇ ਵਿੱਚ ਦੀ ਕੱਢਣੀਆਂ ਪੈਂਦੀਆਂ ਨੇ।
ਫੇਰ ਹੀ ਟਾਈਮ ਪਾਸ ਹੋਊ, ਤਾਂ ਹੀ ਨਹੀਂ ਹੁੰਦਾ ਹੈਗਾ।
ਹਾਂ, ਸਿਆਣੇ ਕਹਿੰਦੇ ਨੇ ਵੀ ਚੁੱਪ 'ਚ ਭਲੀ। ਮਾਸੀ ਕਿੱਥੇ ਸੀ ਫਿਰ?
ਅੰਦਰ ਹੈ ਪੁੱਤ, ਜਾ ਉਹਨੂੰ ਨਾਲੇ ਕਹਿ ਦੇ ਵੀ ਚਾਹ ਬਣਾ ਦੇ।
ਤੂੰ ਖਾ ਲੈ ਰੋਟੀ ਪਾਣੀ, ਚੱਲ ਫਿਰ ਤੂੰ ਆਰਾਮ ਕਰ।
ਹਾਂ, ਮੈਂ
ਆ ਪਈ ਹੈ ਮੌਜ ਨਾਲ, ਨਾ ਸੋਚ ਨਾ ਫਿਕਰ, ਨਾ ਕਿਸੇ ਆਉਣ ਦਾ ਨਾ ਕਿਸੇ ਦੇ ਜਾਣ ਦਾ। ਦੱਸੀ
ਨਾ ਆ ਗਿਆ ਤੂੰ ਹੁਣ?
ਕਿਉਂ ਆਉਣਾ ਨਹੀਂ ਸੀ? ਜਾਂ ਉਹਦੇ ਮਾਸੀ ਇਕੱਲੀ ਬੈਠੀ ਉਹਦੇ ਲਈ ਬੈਠ ਜਾਂਦੀ 10 ਮਿੰਟ।
ਕੋਈ ਨਾ, ਬੈਠੀ ਰਹਿਣ ਦੇ ਪਰਾਂ।
ਤੂੰ ਤਾਂ ਐਂ ਬੋਲਤਾ, ਕਹਿਤਾ ਬੈਠੀ ਰਹਿਣ ਦੇ। ਵੈਸੇ ਤੂੰ ਸੌਖਾ ਜੀ ਕਹਿਤਾ ਮਾਸੀ ਨੂੰ ਵੀ ਬੈਠੀ ਰਹਿਣ ਦੇ, ਪਤਾ ਕਿੰਨਾ ਚਿਰ ਘਰ ਸਾਹਮਣੇ ਆਪਣਾ, ਸੋਚਿਆ ਕਰ ਮਾੜਾ ਮੋਟਾ। ਜਾਂ ਚਾਹ ਲੈ ਕੇ ਆ ਘੁੱਟ ਬਣਾ ਕੇ।
ਨਾ ਉਹਨਾਂ ਨੇ ਨਹੀਂ ਪਿਆਈ ਹੁਣ ਤੈਨੂੰ ਚਾਹ, ਉਹਨਾਂ ਦੀ ਪੀ ਜਾ ਕੇ ਜਿਨ੍ਹਾਂ ਦੇ ਰਹਿ ਕੇ ਆਇਆ ਇੰਨੇ ਦਿਨ।
ਪਰ ਜਿੰਨਾ ਚਿਰ ਉੱਥੇ ਰਿਹਾ ਉਨੇ ਚਿਰ ਤਾਂ ਉੱਥੇ ਬੀਤੀ ਐ, ਉਦੋਂ ਤਾਂ ਨਹੀਂ ਤੇਰੇ ਘਰੇ ਬੀਤੀ। ਹੁਣ ਘਰੇ ਆ ਗਿਆ ਤੇਰੇ, ਹੁਣ ਤਾਂ ਇੱਥੇ ਪੀਊਂਗਾ।
ਉੱਥੇ ਹੀ ਵਗ ਜਾ ਪਰਾਂ।
ਕਮਾਲ ਹੋ ਗਈ ਯਾਰ, ਤੂੰ ਐਂ ਤਾਂ ਪੁੱਛ ਲੈ ਠੰਡੇ ਦਿਮਾਗ ਨਾਲ ਵੀ ਭਾਈ ਕੀ ਬਣਿਆ ਉੱਥੇ, ਕੀ ਗੱਲ, ਨਾ ਖੈਰ ਨਾ ਸੁੱਖ, ਕੋਈ ਪੁੱਛਿਆ ਹੁਣ ਸਰ? ਹੁਣ ਸਰ
ਨਾ ਤੂੰ ਮੈਨੂੰ ਪੁੱਛਿਆ ਵੀ ਇੰਨੇ ਦਿਨ ਕਾਹਤੋਂ ਲਾ ਕੇ ਆਈ ਆਂਗੀ? ਨਾ ਹੀ ਲੈਣ ਗਿਆ ਤੂੰ ਮੈਨੂੰ।
ਹੁਣ ਤੈਨੂੰ ਇਸ ਗੱਲ ਦਾ ਤਾਂ ਪਤਾ ਹੋਣਾ ਚਾਹੀਦਾ ਵੀ ਮਜਬੂਰੀ ਕੀ ਬਣੀ,
ਭੋਰਾ ਫਿਕਰ ਨਹੀਂ ਹੈਗੀ ਇਸ ਬੰਦੇ ਨੂੰ।
ਵੀ ਮਜਬੂਰੀ ਕੀ ਬਣੀ ਪਈ ਹੈ।
ਮਜਬੂਰੀ ਨੂੰ ਤਾਂ ਤੇਰੇ ਤੇ ਪਹਾੜ ਆ ਗਿਆ।
ਪਹਾੜ ਆ ਗਿਆ ਇਹ ਜਿਹਾ ਆਵੇ ਨਾ ਜੇ ਉਹਨਾਂ ਦੇ ਲੱਕੀ ਉਹਦੇ ਵਕਤ ਪਿਆ ਸੀ। ਮੈਂ ਤੈਨੂੰ ਦੱਸਾਂ, ਗੱਲਾਂ ਕਰਨੀਆਂ ਸੌਖੀਆਂ ਨੇ ਘਰੇ ਬੈਠ ਕੇ, ਅਗਲਿਆਂ ਨੂੰ ਪੁੱਛ ਕੇ ਦੇਖੋ।
ਤੈਨੂੰ ਤਾਂ ਲੱਗਣਾ ਹੀ ਸੀ ਗੁੱਸਾ ਆਪਦੀ ਭੈਣ ਦਾ।
ਅਗਲਿਆਂ ਦੇ ਨਾਲੇ ਵਕਤ ਪਿਆ ਹੋਇਆ ਸੀ, ਨਾਲੇ ਅਗਲੇ ਨੂੰ ਸਵਾਲ ਕਰਿਆ ਵੀ ਐਂ ਕਰਕੇ ਭਈ ਮੈਨੂੰ 10 ਰੁਪਈਏ ਦੀ ਲੋੜ ਹੈ।
ਨਾ ਫਿਰ ਕੀ ਕਹਿੰਦੇ ਉਹ?
ਪਹਿਲੇ ਬੋਲ ਅਗਲੇ ਨੇ ਲੱਖ ਰੁਪਈਏ ਦੇਤਾ।
ਫਿਰ ਲੈ ਕੇ ਨਹੀਂ ਆਇਆ?
ਨਾ ਬੈਗ ਸਮਿਆ ਲਈ, ਹੁਣ ਤਾਂ ਸੌਖੀ ਜੀ ਹੋ ਗਈ ਤੂੰ ਲੱਖ ਦੇ ਨੌ ਨੂੰ।
ਸਮਾਨ ਵੀ ਮੁੱਕਿਆ ਪਿਆ ਸਾਰਾ, ਤਾਂ ਸੂਟ ਵੀ ਲੈ ਕੇ ਆਣੇ ਨੇ। ਚੱਲ ਫਿਰ ਚੱਲਦੇ ਆਂ ਬਾਜ਼ਾਰ।
ਬਸ ਠੀਕ ਹੈ ਯਾਰ, ਪਹਿਲੀ ਮੂਡ ਖਰਾਬ ਕਰਤਾ ਤੂੰ।
ਲੈ ਤੂੰ ਬਹਿ ਜਾ, ਮੈਂ ਚਾਹ ਲੈ ਕੇ ਆਨੀ ਆਂਗੀ।
ਨਾ ਰਹਿਣ ਦੇ, ਮੈਂ ਤਾਂ ਉੱਥੇ ਹੀ ਪੀ ਆਊਂ ਜਿੱਥੇ ਕਹਿਣੀ ਇਹਨੂੰ।
ਲੈ ਤੂੰ ਚਾਹ ਛੱਡ, ਮੈਂ ਹੁਣ ਤੇਰੇ ਵਾਸਤੇ ਕੌਫੀ ਲੈ ਕੇ ਆਨੀ ਆ।
ਮੈਂ ਹੁਣ ਤਾਂ ਬਣਾ ਲੈ ਤੂੰ ਘੁੱਟ ਚਾਹ ਜਾ ਕੇ, ਨਾਲੇ ਮਾਸੀ ਪੀ ਲੂਗੀ, ਨਾਲੇ ਆਪਾਂ ਪੀ ਲਾਂਗੇ।
ਲਿਆਉਣੀ ਆ ਲਿਆਉਣੀ ਆ, ਮੈਂ ਹੁਣ ਤਾਂ ਸਭ ਕੁਝ ਲੈ ਕੇ ਆਉਂਗੀ, ਤੂੰ ਬੈਠ ਸਹੀ।
ਦੇਖ ਲੈ, ਲੱਖ ਦੇ ਨੌ ਨੂੰ ਸਾਰਾ ਕੁਛ ਹੀ ਯਾਦ ਆ ਗਿਆ ਆਪਦਾ। ਕਹਿੰਦੀ ਮੈਂ ਆਪ ਹੀ ਮੁੱਕਿਆ ਪਿਆ, ਆਪ ਹੀ ਮੁੱਕਿਆ ਪਿਆ। ਟਾਈਮ ਹੀ ਕਿਹੋ ਜਿਹਾ ਆ ਗਿਆ ਯਾਰ, ਇਹੀ ਨਹੀਂ ਸੋਚਦੇ ਹੈਗੇ ਵੀ ਐਂ ਕਰਕੇ ਐਂ ਗੱਲ ਹੈ। ਆ ਗਈ ਲਿਆ ਚੱਲ ਬਹਿ ਜਾ ਤੂੰ।
ਆ ਲਓ ਜੀ, ਚਾਹ ਲੈ ਲਓ।
ਮਾਸੀ ਨੂੰ ਦੇ ਚਾਹ।
ਹਾਂ, ਮਾਸੀ ਨੂੰ ਵੀ ਦੇ ਆਈ ਚਾਹ।
ਮਾਸੀ ਨੂੰ ਕੀ ਕਿਹਾ ਜੀ ਅੱਜ?
ਮਾਸੀ ਨੂੰ ਮੈਂ ਕੀ ਕਹਿਣਾ?
ਕਹਿੰਦੀ ਮਾਸੀ ਕਾ ਬੋਲੀ ਜਾਂਦੀ ਹੈ, ਕਹਿੰਦਾ।
ਮਾਸੀ ਤਾਂ ਬਹੁਤ ਕੁਝ ਕਹੂਗੀ।
ਹੱਦ ਹੋ ਗਈ ਯਾਰ, ਵੀ ਤੂੰ ਤਾਂ ਮਤਲਬ ਤੂੰ ਹੁਣ ਸਿਆਣੇ ਬਜ਼ੁਰਗ ਹੋ ਰਹੇ ਨੇ, ਉਹਨਾਂ ਤੋਂ ਕਿੱਥੇ ਆਪਣੇ ਪਿਆਰ ਨਾਲ ਕੰਮ ਲੈਣਾ ਹੁੰਦਾ ਹੈ। ਉਹਦੇ ਲਈ ਵੀ 10 ਮਿੰਟ ਬੈਠ ਕੇ ਟਾਈਮ ਪਾਸ ਹੁੰਦਾ ਹੈ।
ਆਪਦੀਆਂ ਹੀ ਮਾਰਦੀ ਰਹਿੰਦੀ ਹੈ ਸਾਰਾ ਦਿਨ। ਲੈ ਹੋ ਤਾਂ ਉਹਦੇ ਕੋਲੇ ਕੀ ਬਹਿਣਾ ਮੈਂ?
ਉਹ ਇਹੀ ਤਾਂ ਤੁਹਾਨੂੰ ਫਿਰ ਪਤਾ ਨਹੀਂ ਹੈਗਾ।
ਸੌ ਕੰਮ ਧੰਦਾ ਕਰਨਾ ਮੈਂ ਆਪਦਾ, ਤਾਂ ਵਿਹਲੀ ਹੈਗੀ ਸਾਰਾ ਦਿਨ ਗੱਲਾਂ ਕਰਨ ਨੂੰ।
ਉਹ ਘਰ ਦਾ ਜਿੰਦਾ ਹੈ, ਉਹ ਕਹਿੰਦਾ ਬੇਲੀ ਹੈ।
ਜਿੰਦਾ ਗਾ।
ਹੁਣ ਤੂੰ ਬਾਗੀ ਸੀ ਚੱਕ ਕੇ ਚੁੰਨੀ, ਉਸੇ ਨੇ ਘਰ ਸਾਂਭਿਆ।
ਦਸ ਮਹਿਲ ਚਿੰਤੇ ਉਹਨੇ ਤਾਂ ਮਾਸੀ ਦਾ ਹੀ ਬਣਿਆ ਬੈਠਾਗਾ।
ਮੈਂ ਅਗਲਾ ਆਪਣੇ ਕੰਮ ਆਇਆ ਵਕਤ ਪਏ 'ਚ ਬਣਿਆ ਸੀ, ਮੈਂ ਤਾਂ ਮਾਸੀ ਦਾ ਬਣ ਗਿਆ। ਮੈਂ ਤਾਂ ਜਿਹੜਾ ਕੋਈ ਆਪਦਾ ਬਣਾਉਂਦਾ ਤਾਂ ਬਣਨਾ ਪੈਂਦਾ। ਤੂੰ ਕਦੇ ਕਿਸੇ ਨਾਲ ਆਡੇ ਲਾ ਲੇ, ਕਦੇ ਕਿਸੇ ਨਾਲ ਲਾ ਲੇ। ਆਉਣ ਸਾਰ ਮੈਨੂੰ ਤਾਂ ਚਾਹ ਪਾਣੀ ਵੀ ਨਹੀਂ ਪੁੱਛਿਆ।
ਨਾ ਮੈਂ ਕਿਸੇ ਨੂੰ ਕੀ ਕਹਿਤਾ? ਵੱਡੂ ਖਾਂ ਪਈ ਜਾਂਦਾ ਮੈਨੂੰ।
ਠੀਕ ਹੈ ਤਾਂ ਕਿਤੇ ਤਾਂ ਬੰਦਾ ਸੁੱਖ ਦਾ ਸਾਹ ਲੈਣ ਦੇ ਦੇ।
ਹੋਰ ਤੇਰੇ ਤਾਂ ਗਲ 'ਚ ਗੂਠਾ ਦੇ ਰੱਖਿਆਗਾ।
ਦੇ ਹੀ ਰੱਖਿਆ। ਹੁਣ ਲੱਖ ਰੁਪਈਏ ਨੂੰ ਤਾਂ ਤੂੰ ਉਹਦੀ ਚਾਹ ਆ ਗਈ, ਪਹਿਲਾਂ ਤੂੰ ਕਿਚ ਕਿਚ ਕਰੀ ਗਈ। ਪਤਾ ਮੈਂ ਕਿਹੜੇ ਹੀਲੇ ਨਾਲ ਲੈ ਕੇ ਆਇਆ?
ਚੱਲ ਚੰਗਾ, ਐਂ ਦੱਸ ਪੈਸੇ ਕਿੱਥੋਂ ਲੈ ਕੇ ਆਇਆ ਤੂੰ?
ਪੈਸੇ ਮੈਂ ਹੁਣ ਲੈ ਆ ਕਿਤੋਂ ਨਾ ਕਿਤੋਂ ਹੀਲੇ ਨਾਲ ਵਸੀਲਾ ਕਰਕੇ।
ਰੀਤ ਤੋਂ ਲੈ ਕੇ ਆਇਆ?
ਅੱਛਾ, ਭੈਣ ਤੋਂ ਪੈਸੇ ਲਿਆਊਂ ਮੈਂ?
ਤੇਰਾ ਕੀ ਪਤਾ।
ਹੱਦ ਹੋ ਗਈ ਯਾਰ। ਹੁਣ ਤੂੰ ਐਂ ਪੁੱਛਿਆ ਆ ਕੇ ਵੀ ਤੂੰ ਲੱਖ ਰੁਪਈਆ ਲਿਆਇਆ ਭਈ, ਕਿਵੇਂ ਲੈ ਕੇ ਆਇਆ, ਇਹਦਾ ਕੀ ਕਰਾਂਗੇ ਆਪਾਂ? ਕਦੇ ਤਾਂ ਪੁੱਛ ਕੇ ਦੇਖਿਆ ਵੀ ਕਿਹਦਾ ਲੈਣਾ ਦੇਣਾ, ਕਿਹਦਾ ਕਿਵੇਂ ਕਰਨਾ ਆਪਦੀ
ਓਹੋ, ਲੈਣੇ ਦੇਣੇ ਤਾਂ ਆਪ ਹੀ ਉੱਤਰ ਜਾਣਗੇ, ਦੱਸ ਤੂੰ ਤਾਂ ਲੈਣੇ ਦੇਣੇ ਨੂੰ ਲੈ ਕੇ ਬਹਿ ਗਿਆ।
ਜੇ ਲੈਣੇ ਦੇਣੇ ਉਤਰਨਗੇ ਫੇਰ ਹੀ ਅੱਗੇ ਲਵਾਂਗੇ। ਹੁਣ ਪਤਾ ਹੈ ਉਹ ਲੱਕੀ ਜਿਹੜਾ ਨਵਾਂ ਉਹ ਹੈ ਆਪਣਾ ਰਿਸ਼ਤੇਦਾਰ, ਕਿੰਨਾ ਮਤਲਬ ਸਾਹੂ ਆ ਉਹ। ਪਹਿਲੇ ਬੋਲ ਨਾਲ ਨਾਲੇ ਪਹਿਲਾਂ ਪੈਸੇ ਉਹਨਾਂ ਨੇ ਚੱਕ ਰੱਖੇ ਸੀ ਕਿਸੇ ਤੋਂ, ਫੇਰ ਵੀ ਉਹ ਸਰਦਾਰ ਨੂੰ ਕਹਿ ਕੇ ਵੀ ਮਜਬੂਰੀ ਹੈ ਭਾਈ ਮੇਰੀ, ਮੈਨੂੰ ਤਾਂ ਕਿਵੇਂ ਮਰਜ਼ੀ ਕਰੋ ਲੱਖ ਰੁਪਈਆ ਦਿਓ। ਕਹਿੰਦਾ ਭਾਈ ਤੈਨੂੰ ਤਾਂ ਅਸੀਂ ਲੱਖ ਦਾ ਡੇਢ ਦੇ ਦਾਂਗੇ, ਪਰ ਸਾਨੂੰ ਸਮਾਂ ਦੱਸੋ। ਹੁਣ ਕਹਿ ਕੇ ਆਇਆ ਉਹਨੂੰ ਵੀ ਮੈਂ 2 ਮਹੀਨਿਆਂ ਨੂੰ ਪੈਸੇ ਦੂੰਗਾ ਤੇਰੇ।
ਕੋਈ ਨਾ, ਆਪ ਹੀ ਉੱਤਰ ਜਾਣਗੇ, ਦੇ ਦਾਂਗੇ, ਆਪਾਂ ਕਿਹੜਾ ਭੱਜੇ ਜਾਂਦੇ ਆ।
ਐਂ ਤਾਂ ਚੱਲ ਕਿਹੜਾ ਉਹ ਕਹਿਣ ਲੱਗ ਰਿਹਾ, ਪਰ ਆਪਾਂ 2 ਮਹੀਨੇ ਕਹੇ ਨੇ ਉਹਨੂੰ, ਠੀਕ ਹੈ। 2 ਮਹੀਨਿਆਂ ਦੀ ਤੱਕ ਤਾਂ ਅੱਗੇ ਪਰ ਡੇਢ ਪੌਣੇ 2 ਮਹੀਨੇ ਤੱਕ ਹੀ ਦੇਈਏ ਪੈਸੇ, ਫਿਰ ਪਤਾ ਲੱਗਿਆ ਅੱਗੇ ਵਾਸਤੇ ਫਿਰ ਲੋੜ ਪੈਂਦੀ ਹੈ। ਭੈਣ ਭਾਈ ਨੂੰ, ਰਿਸ਼ਤੇਦਾਰ ਨੂੰ ਐਂ ਹੁੰਦਾ ਨਾ ਭਾਈ ਉਹਨਾਂ ਦਾ ਦੇਣ ਲੈਣ ਬਹੁਤ ਵਧੀਆ ਹੈ।
ਕੋਈ ਨਾ, ਦੇਖਾਂਗੇ ਵੀ ਵਾਪਸ ਦੇਣੇ ਆ ਕਿ ਨਹੀਂ।
ਅੱਛਾ, ਵਾਪਸ ਤਾਂ ਦੇਣੇ ਪੈਣਗੇ, ਵਾਪਸ ਕਿਉਂ ਨਹੀਂ ਦੇਣੇ? ਜਿਵੇਂ ਚੀਜ਼ ਲੈ ਕੇ ਆਏ ਉਵੇਂ ਦੇਵਾਂਗੇ।
ਤੂੰ ਨਿਚਲਾ ਬੈਠਾ ਰਹਿ।
ਹੁਣ ਫਿਰ ਤੂੰ ਦੱਸ ਦੇ ਭਈ ਉਹਦਾ ਕੀ ਕਰਾਂ ਮੈਂ, ਹੋਰ ਕਰਜ਼ਾ ਚਾੜਨਾ? ਹੁਣ ਜਿਹੜਾ ਵਿੱਚੋਂ ਦੇਣਾ ਮੈਂ ਘੱਟ ਤੋਂ ਘੱਟ 45-50 ਹਜ਼ਾਰ ਰੁਪਏ ਦੇਣਾ ਮੈਂ, ਉਹ ਦਿੱਤਾ ਜਾਊਗਾ ਜੀ, ਜਿਹੜਾ ਵਿੱਚੋਂ ਬਾਕੀ ਬਾਜੂ ਹੋਰ ਕੋਈ ਕਾਰੋਬਾਰ ਤੇ ਲਾਵਾਂਗੇ।
ਨਾ ਫਿਰ ਮੈਨੂੰ ਸੂਟ ਨਹੀਂ ਦਵਾ ਕੇ ਲਿਆਂਦਾ ਤੂੰ।
ਸੂਟ ਹੈ, ਝੋਨਾ ਲਾ ਦਈਏ, ਉਦੋਂ ਬਾਅਦ ਫੇਰ ਆਊਗੀ ਫਸਲ ਜਦੋਂ।
ਕਿੱਥੇ ਪਿਆ ਝੋਨਾ ਤਾਂ ਲੈ, ਫਿਰ ਕੀ ਮੇਰੇ ਮਰੀ ਤੇ ਪਾਏਗਾ?
ਬਸ ਤੈਨੂੰ ਤਾਂ ਆਹ ਰਹਿੰਦਾ ਵੀ ਜਦੋਂ ਕੋਈ ਚੀਜ਼ ਲੈਣੀ ਹੈ ਮਰੀ ਤੇ ਐਂ ਹੋ ਜੂੰਗੀ ਮੈਂ, ਐਂ ਹੋ ਜੂੰਗੀ। ਆਹੀ ਪਤਾ ਨਹੀਂ ਮੈਨੂੰ ਤੂੰ ਧਮਕੀਆਂ ਦਿੰਨੀ ਹੈ, ਪਤਾ ਨਹੀਂ ਮੈਨੂੰ ਭੜੋਣੀ ਹੈ, ਬਈ ਮੈਨੂੰ ਤਾਂ ਪਤਾ ਨਹੀਂ ਲੱਗਿਆ।
ਜਿੱਦੇ ਮਰ ਗਈ ਉਹਦੇ ਪਾ ਦੀ ਸੂਟ ਮੇਰੇ, ਨਾਲੇ ਮੇਕਅਪ ਕਰਦੀ ਮੇਰੇ।
ਹੱਦ ਹੋ ਗਈ ਯਾਰ, ਤੂੰ ਹੀ ਸਿਰੇ ਸਿਰ ਚੜੀ ਜਾਨੀ, ਹੱਦ ਹੋ ਗਈ।
ਫਿਰ ਇਹ ਤਾਂ ਹਲੇ ਚੜੀ ਨਹੀਂ ਮੈਂ, ਜਿੱਦੇ ਚੜ ਗਈ ਝਾਕੇਗਾ ਫਿਰ।
ਜਾਂ ਚਾਹ ਪੀ ਲੈ, ਮੈਂ ਤਾਂ ਪੀ ਲਈ।
ਬਹਿ ਗਿਆ ਪੀ ਕੇ ਚਾਹ।
ਐਂ ਤਾਂ ਕੀ ਕਹਿਣਾ ਸੀ ਵੀ ਭਾਈ ਬਾਹਰੋਂ ਆਏ ਥੱਕ ਟੁੱਟ ਕੇ ਤੇ ਰੈਸਟ ਕਰ ਲਓ।
ਹੋਰ ਬਾਹਰੋਂ ਆਇਆ ਤੂੰ ਤਾਂ।
ਜਾਂ ਹੁਣ ਤੂੰ ਐਂ ਕਰ, ਮਾਸੀ ਕੋਲੇ ਬਹਿ ਜਾ 10 ਮਿੰਟ, ਨਹੀਂ ਉੱਥੇ ਦੂਜਾ ਮੰਜਾ ਲਾ ਕੇ ਸੌਂ ਜਾ ਆਪਦਾ, ਮੈਨੂੰ ਰੈਸਟ ਕਰਨ ਦੇ ਘੰਟਾ, ਫਿਰ ਸ਼ਾਮ ਨੂੰ ਦੇਖਦੇ ਹਾਂ ਵੀ ਕਿਹੜੇ ਪਾਸੇ ਜਾਣਾ।
ਤੂੰ ਪੈ ਇੱਥੇ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂ ਵਧੀਆ।
ਬੈਠ ਜਾ ਵੀਰੇ, ਮੈਂ ਪਾਣੀ ਲਿਆਉਣੀ ਆ।
ਹਾਂ ਬੈਠੇ, ਕੋਈ ਨਾ। ਲੈ।
ਲੈ ਬਈ ਦੇਖ ਲੈ, ਧੁੱਪ ਤਾਂ ਫਿਰ ਵੀ ਕਰ ਹੀ ਦਿੱਤੀ। ਜਿੰਨਾ ਮਰਜ਼ੀ ਮਾਸੀ ਨੇ ਕਹਿਤਾ ਵੀ ਧੁੱਪ ਨਾ ਕਰੀ, ਧੁੱਪ ਨਾ ਕਰੀ, ਫਿਰ ਵੀ ਉਹੀ ਟਾਈਮ ਕਰਤਾ।
ਗਰਮੀ ਬਹੁਤ ਹੈ ਵੀਰੇ ਬਸ।
ਤੇ ਮਾਸੀ ਕੋਲ ਚੱਲੀਏ ਕਿ ਉਰੀ ਬੁਲਾ ਲਾ ਮਾਸੀ ਨੂੰ ਬਈ ਮੈਂ?
ਹਾਂ, ਉਰੀ ਬੁਲਾ ਲਓ, ਪਿੰਡ ਲੈ ਕੇ ਜਾਣਾ ਮੈਂ।
ਮੈਨੂੰ ਪਤਾ ਏ ਵੀ ਪਿੰਡ ਲੈ ਕੇ ਜਾਣਾ, ਪਰ ਛੇਤੀ ਛੇਤੀ ਭੇਜ ਦਿਓ, 2 ਦਿਨ ਤੋਂ ਵੱਧ ਨਹੀਂ ਲਾਉਣੇ ਹੈਗੇ।
ਹਾਂ, 3-4 ਦਿਨ ਰਹੇ ਹੋਣਗੇ, ਉਸ ਤੋਂ ਬਾਅਦ ਭੇਜ ਦਾਂਗੇ।
ਵੀਰੇ ਉੱਥੇ ਕੀ ਕਰਨਗੇ ਇੰਨੀ ਗਰਮੀ 'ਚ?
ਸਰਦਾ ਨਹੀਂ ਘਰੇ ਵੀ ਬਣੇ, ਤੈਨੂੰ ਪਤਾ ਹੀ ਹੈ ਫਿਰ।
ਚੱਲ ਕੋਈ ਨਾ ਬਈ, 4 ਦਿਨ ਠੀਕ ਹੈ, ਬਾਹਲੇ ਦਿਨ ਨਹੀਂ ਬਈ, ਸਾਡਾ ਵੀ ਦਿਲ ਨਹੀਂ ਲੱਗਣਾ ਹੈਗਾ, ਠੀਕ ਹੈ?
ਨਾ ਕੋਈ ਨਾ, ਉਸ ਤੋਂ ਬਾਅਦ ਭੇਜ ਦਾਂ, ਤੁਸੀਂ ਇੱਕ ਵਾਰੀ ਚਲਾਏ ਹੋ ਜੂਗੀ।
ਹਾਂ, ਮੈਂ ਕਹਿ ਕੇ ਆਉਣੀ ਆ ਮਾਸੀ ਨਹਾਈ ਜਾਂਦੀ ਹੋਣੀ ਮਨ ਕਰੇ।
ਆ ਗਿਆ ਪੁੱਤ?
ਹਾਂ, ਆ ਗਿਆ ਬੇਬੇ।
ਅੱਛਾ, ਹੋਰ ਪੁੱਤ ਤਕੜਾ ਗਾ?
ਹੋਰ ਬਸ ਹਾਂ।
ਆਏ ਹਾਏ, ਝੋਨਾ ਲਾਤਾ?
ਲਾਉਣ ਲੱਗ ਰਹੇ ਆ ਬੇਰੋਹੀ ਵਾਲੇ।
ਅੱਛਾ,
ਗਰਮੀ ਬਹੁਤ ਆ, ਮੱਚੀ ਜਾਂਦੀ ਹੈਗੀ, 1.5 ਕਿੱਲਾ ਕੱਲ ਮੱਚ ਗਿਆ।
ਮੱਚੀ ਜਾਂਦਾ ਪੁੱਤ?
ਹੋਰ ਬੇਬੇ, ਗਰਮੀ ਬਾਹਲੀ ਹੈਗੀ, ਅੱਗ ਲੱਗੀ ਪਈ ਹੈਗੀ।
ਹੋਰ ਪੁੱਤ?
1.5 ਕਨਾਲ ਮੱਚੀ, ਕੱਲ ਵੀ ਦੁਬਾਰੇ ਲਾਉਣੀ ਪਈ।
ਫੇਰ?
ਉਹਦਾ ਹੋਰ ਖਰਚਾ ਵੱਧ ਗਿਆ। ਉਹ ਜੀਰੀ ਲਾਉਣ ਵਾਲੇ ਕਹਿੰਦੇ ਉਹਦੇ ਅਸੀਂ ਅੱਡ ਲਵਾਂਗੇ ਪੈਸੇ।
ਫਿਰ ਹਜੇ ਨਾ ਲਾਈ ਪੁੱਤ, ਦੇਖੀ ਜਾਊਗੀ।
ਤੇ ਇੱਕ ਗੱਲ ਹੋਰ ਪੁੱਛਣੀ ਸੀ ਬੇਬੇ ਤੈਨੂੰ।
ਹਾਂ ਪੁੱਤ।
ਤੂੰ ਪਿੰਡ ਗਈ ਸੀਗੀ, ਤੂੰ ਘੰਟਾ ਕੁ ਲਾ ਕੇ ਫੇਰ ਵਾਪਸ ਆ ਗਈ, ਕਿਵੇਂ?
ਉਹ ਤਾਂ ਪੁੱਤ ਮੈਂ ਗਈ ਸੀਗੀ, ਉਹ ਤੇਰੀ ਮਾਸੀ ਮਹਿੰਦਰ ਦਾ ਪਤਾ ਲਈ ਸੀ
ਹੂੰ। ਅੱਛਾ।
ਤੇ ਫਿਰ ਮੈਂ ਮੁੜਨਾ ਦੀ ਛੇਤੀ, ਤਾਂ ਕਰਕੇ ਮੈਨੂੰ ਆਉਣਾ ਪੈ ਗਿਆ।
ਆ ਲਓ ਮਾਸੀ ਚਾਹ।
ਬਣਾ ਲਈ ਪੁੱਤ?
ਹਾਂਜੀ, ਆ ਲਓ ਵੀਰੇ।
ਲੈ।
ਤੂੰ ਨਹੀਂ ਲੈਣੀ ਪੁੱਤ?
ਨਹੀਂ ਮਾਸੀ, ਮੈਂ ਨਹੀਂ ਪੀਣੀ ਹੈਗੀ, ਤੁਸੀਂ ਕੋਈ ਨਾ ਕਰੋ ਗੱਲਾਂ ਤੇ ਨਾਲੇ ਚਾਹ ਪੀ ਲਓ, ਮੈਂ ਮਾੜਾ ਜਿਹਾ ਕੰਮ ਕਰ ਲਾਂ ਕੋਈ ਹੋਰ।
ਠੀਕ ਠੀਕ ਹੈ ਪੁੱਤ। ਨਾ ਪੁੱਤ, ਤੂੰ ਮੈਨੂੰ ਲੈਣ ਆਇਆ ਸੀ?
ਹੋਰ ਬੇਬੇ, ਲੈਣ ਆਇਆ ਸੀ, ਮੈਂ ਕਿਹਾ ਚੱਲ 2-4 ਦਿਨ ਲਾ ਆਉਂਦੀ।
ਨਾ ਪੁੱਤ, ਉਰੇ ਤਾਂ ਨਾ ਰੀਤ ਕੱਲੀ ਹੈਗੀ, ਝੋਨਾ ਲਾਉਂਦੇ ਫਿਰਦੇ ਨੇ ਤੇਰੇ ਬਾਈ ਹੋਰੀ ਤੇ ਦੇਖ ਲੱਕੀ ਹੋਰੀ।
ਇੰਨੇ ਰੀਤ ਤਾਂ ਕੱਲੀ ਆ ਬੇਬੇ, ਝੋਨਾ ਤਾਂ ਆਪਣੇ ਵੀ ਲਾਉਂਦੇ ਨੇਗੇ।
ਐਂ ਆ ਪੁੱਤ, ਇਹ ਜਵਾਕੜੀ ਨਿਆਣੀ ਆ ਹਜੇ, ਇਹਨੂੰ ਭੇਤ ਨੀ ਕਾਸੇ ਦਾ।
ਅੱਛਾ।
ਹਾਂ, ਅੱਜ ਕੱਲ੍ਹ ਠੱਗੀਆਂ ਠੋਰੀਆਂ ਵਾਲੀਆਂ ਹੁੰਦੀਆਂ ਨੇ, ਤਾਂ ਕਰ
ਚੱਲ ਫਿਰ ਅਸੀਂ ਤਾਂ ਸਾਰ ਲਾਂਗੇ, ਚੱਲ ਦੋ ਕੁ ਦਿਨਾਂ ਨੂੰ ਲੈਣ ਆ ਜਾਊਂਗਾ ਮੈਂ ਤੈਨੂੰ, ਹੋਰ ਕੀ ਹੈ।
ਹੁਣ ਲੈਣ ਆਏ ਪੁੱਤ ਤੂੰ ਮੈਨੂੰ, ਮੈਂ ਆਪੇ ਆ ਜਾਊਂਗੀ।
ਹੂੰ। ਐਂ ਸੀ ਮੈਂ ਕਿਹਾ ਚੱਲ ਜੇ ਵਗ ਜਾਂਦੇ, ਚੱਲ ਸਾਡਾ ਵੀ ਝੋਨਾ ਲੱਗਦਾ ਹੋਣਾ ਤਾਂ ਨਾਲ।
ਚੱਲ ਕੋਈ ਨੀ, ਤੁਸੀਂ ਸਾਰ ਲਓ।
ਐਂ ਸੀ, ਚਾਹੇ 2 ਦਿਨਾਂ ਨੂੰ ਲੈਣ ਆ ਜਾਊਂ ਵਾਲਾ ਕਰਕੇ।
ਕੋਈ ਗੱਲ ਨੀ, ਕੋਈ ਗੱਲ ਨੀ, ਤੇਰੀ ਮਾਸੀ ਹੈਗੀ ਆ ਉੱਥੇ, ਤੁਸੀਂ ਸਾਰੋ ਤੇ ਮੈਨੂੰ ਉਹ ਕਰਨ ਦੇ, ਉਰੇ ਰਹਿਣ ਦੇ, ਫਿਰ ਲੱਕੀ ਗੁੱਸਾ ਹੋ ਜਾਊਗਾ। ਹੁਣ ਤਾਂ ਲੱਕੀ ਨੇ ਜਮੀ ਸਹੁੰ ਪਾ ਰੱਖਿਆ, ਮਾਂ ਮੇਰੇ ਕਹੇ ਬਿਨਾਂ ਤਾਂ ਜਾਣੀ ਨਹੀਂ। ਦੇਖ ਪੁੱਤ, ਤੁਹਾਡਾ ਕਿਹਾ ਤਾਂ ਮੈਂ ਉਹ ਜਮਾਂ ਨੀ ਮੋੜਦੀ।
ਚੱਲ ਲੱਕੀ ਦੀ ਵੀ ਮੰਨਣੀ ਜ਼ਰੂਰੀ ਹੈ ਫਿਰ, ਹੁਣ ਉਹਦਾ ਵਿਚਾਰਾ ਤਕਲੀਫ ਚ ਪਹਿਲੇ।
ਹੋਰ ਐਂ ਹੁੰਦਾ ਪੁੱਤ, ਦੇਖ ਹੋਰ ਦੱਸ ਮੈਨੂੰ, ਆਪਣੇ ਪਿੰਡ ਸੁੱਖ ਸਾਂਦ ਆ?
ਵਧੀਆ ਬਸ। ਹਾਂ, ਠੀਕ ਠਾਕ ਵਧੀਆ।
ਅੱਛਾ।
ਉਹ ਬੇਬੇ, ਠੇਕੇ ਵਾਲੇ ਪੈਸੇ ਆਉਣ ਵਾਲੇ ਨੂੰ ਜਾ ਕੇ ਆਵਾਂ ਮੈਂ?
ਨਾ ਪੁੱਤ, ਮੈਂ ਆਪ ਹੀ ਜਾ ਆਉਂਗੀ। ਨਾ ਨਾ, ਤੂੰ ਨਾ ਜਾਈਂ।
ਹਾਂ।
ਕੋਈ ਨੀ ਪੁੱਤ, ਮੈਂ ਜਾ ਆਉਂਗੀ ਨਾ, ਆਉਂਗੀ ਤਾਂ ਹੈਗੀ ਮੈਂ।
ਅੱਛਾ, ਵੀ ਤੂੰ ਲੈ ਆਈ ਹੈ।
ਹਾਂ ਹਾਂ ਹਾਂ, ਦੇਖ ਤੂੰ ਹਿਸਾਬ ਕਿਤਾਬ ਜਿਹਾ ਘੱਟ ਆ ਤੈਨੂੰ।
ਚੱਲ ਤੇਰੀ ਮਰਜ਼ੀ ਹੈ ਫਿਰ, ਮੈਨੂੰ ਤਾਂ ਐ ਸੀ ਮੈਂ ਕਿਹਾ ਚੱਲ ਮੈਂ ਮਾਰਾਂ ਦਾ।
ਨਾ ਨਾ, ਮੈਂ ਆਪ ਹੀ ਲੈ ਆਉਂਗੀ। ਨਾਲੇ ਹੁਣ ਕਿਹੜਾ ਆਪਾਂ ਨੂੰ ਇੰਨੇ ਪੈਸਿਆਂ ਦੀ ਲੋੜ ਹੈਗੀ।
ਲੋੜ ਤਾਂ ਹੁਣ ਰਹਿੰਦੀ ਹੈ ਬੇਬੇ, ਝੋਨੇ ਵਾਲਿਆਂ ਦੀ ਵੀ ਦੇਣੇ ਆ।
ਕੋਈ ਨੀ, ਮੈਂ ਆਪ ਹੀ ਆ ਕੇ ਸਾਰਾ ਹਿਸਾਬ ਕਿਤਾਬ ਕਰਕੇ ਆਪ ਹੀ ਦੇ ਜਾਊਂਗੀ, ਟੈਨਸ਼ਨ ਨਾ ਲੈ।
ਕੋਈ ਹੋਰ ਬੋਰ ਬੂਰ ਖਰਾਬ ਹੋ ਜਾਏ। ਅੱਛਾ।
ਹਾਂ, ਸਾਰਾ ਕੁਛ ਆਪ ਦੇ।
ਤੇ ਆਪਣੇ ਕਿੰਨੇ ਕੁ ਲੱਗ ਗਿਆ ਝੋਨਾ?
ਆਪਣੇ ਕਹਿੰਦੇ ਨੇ ਭਈ ਹਜੇ ਪੌਣਾ ਕੁ ਕਿੱਲਾ ਲੱਗਿਆ ਗਾ।
ਅੱਛਾ, ਕਿੰਨੇ ਕੁ ਬੰਦੇ ਹੁੰਦੇ ਆ ਝੋਨੇ ਵਾਲੇ?
ਬਈਏ ਨਹੀਂ ਮਿਲੇ ਹੈਗੇ, ਆਪਣੇ ਤਾਂ ਬਈਆਂ ਤੇ ਲਵਾਉਂਦੇ ਨੇ।
ਪੌਣਾ ਕੁ ਕਿੱਲਾ ਲਾਇਆ ਵੀ ਪਿੰਡ ਵਾਲੀ ਪਾਰਟੀ ਨੇ?
ਨਾ, ਬਈਆਂ ਤੇ ਲਵਾਇਆ ਗਾ, ਪਿੰਡ ਵਾਲੀ ਪਾਰਟੀ ਤੋਂ ਨੀ ਲਵਾਇਆ।
ਉਹਦਾ ਫਿਰ ਚੌਲਾਂ ਚੂਲਾਂ ਦਾ ਬਹੁਤ ਖਰਚਾ ਹੋ ਗਿਆ ਹੋਣਾ ਨਾ, ਆਲੂ ਉਲੂ ਜੇ।
ਉਹ ਤਾਂ ਪੁੱਤ ਦੇਖ ਮੈਨੂੰ ਪਤਾ ਨੀ ਗਾ ਕਿਵੇਂ ਕਰਿਆ ਹੋਣਾ ਇਹਨਾਂ ਨੇ। ਹੁਣ ਕਹਿੰਦੇ ਸੀ ਤਾਂ ਬਈਆਂ ਤੇ ਲਵਾਉਣ।
ਹੁਣ ਵਧੀਆ ਲਾਉਂਦੇ ਨਾਲੇ ਕਹਿੰਦੇ ਸਿੱਧੀ ਵਾਲੀ ਲਾਉਂਦੇ ਹੁੰਦੇ ਬਈਏ ਜੀਰੀ।
ਨਾ, ਉਹ ਤਾਂ ਵਧੀਆ ਲਾਉਂਦੇ ਨੇ, ਕਹਿੰਦੇ ਛੇਤੀ ਲਾ ਆਉਂਦੇ ਨੇ।
ਹਾਂ ਹਾਂ, ਲਾਉਂਦੇ ਤਾਂ ਛੇਤੀ ਨੇਗੇ।
ਥੋੜੇ ਜਿਹੇ ਆਪਣੇ ਲੋਕ ਵਿਚਾਰੇ ਨਾ, ਪਤਾ ਕੀ ਗੱਲ ਆ, ਖਾਣ ਪੀਣ ਨੂੰ ਹੈ ਨੀ ਗਾ। ਉਹ ਨਸ਼ਾ ਪੱਤਾ ਜਿਹਾ ਕਰਕੇ ਤੈਨੂੰ ਪਤਾ ਲਾਈ ਜਾਂਦੇ ਨੇ।
ਹਾਂ, ਉਹ ਤਾਂ ਬੇਬੇ ਜਿੰਨਾ ਕੁ ਆਪਣਾ ਪਿੰਡ ਵਾਲੇ ਲਾਉਂਦੇ ਨੇ ਨਾ ਸਵੇਰੇ, ਉਦੋਂ ਪਹਿਲਾਂ ਪਹਿਲਾਂ ਹੀ ਲਾਉਂਦੇ ਉਹਨਾਂ ਤਾਂ।
ਹਾਂ।
ਹਾਂ, 2 ਕਿੱਲੇ ਲਾਉਂਦੇ ਸਵੇਰੇ 10 ਵਜੇ ਦਿਨ ਤਾਂ। ਹਾਂ,
ਹਾਂ,
ਤੇ ਕਿੱਥੋਂ ਟੇਸਣ ਤੋਂ ਚੱਕ ਕੇ ਲਿਆ ਸੀ ਬਈ ਇਹਨੂੰ?
ਜਾਖਲ ਤੋਂ ਲਏ ਸੀ ਉਹ ਤਾਂ। ਹਾਂ।
ਤੇ ਊਂ ਤਾਂ ਵਧੀਆ, ਪਿੰਡਾਂ ਵਾਲਿਆਂ ਦਾ ਤਾਂ ਪੰਗੇ, ਪਿੰਡਾਂ ਵਾਲਿਆਂ ਦਾ ਰੇਟ ਵੀ ਦੁੱਗਣਾ ਤਿੱਗਣਾ ਹੁੰਦਾ ਹੈਗਾ। ਜੇ ਉਹਨਾਂ ਨੇ 3500 ਲੈਣਾ ਤਾਂ ਇਹ 4500 ਮੰਗਣਗੇ।
ਹਾਂ, ਪਿੰਡਾਂ 'ਚ ਇੱਕ ਰੇਟ ਨਹੀਂ ਹੁੰਦਾ ਨਾ ਪੁੱਤ।
ਉੱਥੇ ਵੀ ਬਚਤ ਹੋ ਜੂ ਆਪਾਂ ਨੂੰ। ਹਾਂ ਕੋਈ।
ਹਾਂ, ਇੱਕ ਰੇਟ ਨਾਲ ਚੱਲੇ ਫਿਰ ਤਾਂ ਹੁੰਦਾ ਗਾ। ਕੋਈ ਘੱਟ 'ਚ ਹੀ ਲਾਈ ਜਾਂਦਾ ਗਾ, ਕੋਈ ਵੱਧ 'ਚ ਹੀ ਲਾਈ ਜਾਂਦਾ, ਬਸ ਤੈਨੂੰ ਪਤਾ ਹੀ ਆ।
ਚੱਲ ਉਹਨਾਂ ਨਾਲ ਨਾਲੇ ਰੇਟ ਰੂਟ ਦਾ ਨਹੀਂ ਰੌਲਾ ਪੈਂਦਾ ਕੋਈ, ਜਿਵੇਂ ਜੀ ਕਰਦਾ।
ਹਾਂ, ਉਹ ਦੁੱਧ ਵੀ ਆਪ ਹੀ ਫੜਾਇਆ ਆਉਂਦਾ, ਇਹ ਚਾਹ ਵੀ ਨੀ ਕਰਕੇ ਦਿੰਦੇ ਸੀ ਤਾਂ।
ਅੱਛਾ, ਤੁਹਾਨੂੰ ਚਾਹ ਵੀ ਨਹੀਂ ਫੜਾਉਣੀ ਪੈਂਦੀ?
ਨਾ, ਚਾਹ ਨੀ ਫੜਾਉਣੀ ਪੈਂਦੀ, ਅਸੀਂ ਆਪ ਹੀ ਫੜਾ।
ਸਾਰਾ ਸੌਦਾ ਪੱਤਾ ਉੱਥੇ ਕੋਠੇ 'ਚ ਡੇਗ ਰੱਖਿਆ ਹੋਣਾ ਹੈ।
ਹਾਂ, ਆਪ ਹੀ ਲੱਕੀ ਨੇ ਕਰ ਰੱਖਿਆ ਹੈਗਾ, ਆਪ ਹੀ ਕਰਦਾ ਗਾ।
ਚੱਲ ਯਾਰ, ਲੱਕੀ ਨੂੰ ਹੋਰ ਕੰਮ ਵੀ ਬਹੁਤ ਰਹਿੰਦੇ ਨੇ ਇਕੱਲੇ ਨੂੰ ਫਿਰ।
ਹਾਂ।
ਇਹ ਵੀ ਗੱਲ ਠੀਕ ਹੈਗੀ।
ਉਸ ਨਰਮਾ ਜਿਹਾ ਲਾਇਆ ਸੀ 2 ਕਿੱਲੇ ਕਹਿੰਦਾ ਆ ਨਹੀਂ ਵਾਲੇ ਖੇਤ 'ਚ।
ਹੂੰ।
ਨਰਮਾ ਤਾਂ ਖੈਰ ਸੋਹਣਾ ਖੜਿਆ ਹੈਗਾ।
ਨਰਮਾ ਵੀ ਐਤਕੀ ਬੀਜੇ?
ਐਤਕੀ ਬੀਜਿਆ ਹੈਗਾ, ਐਤਕੀ ਲੋਕਾਂ ਨੇ ਹੋਰ ਤਾਂ ਘੱਟ ਬੀਜਿਆ ਹੈਗਾ, ਇਹਨਾਂ ਨੇ ਪੰਗਾ ਲਿਆ ਹੈਗਾ, ਕਹਿੰਦੇ ਨਰਮਾ ਬੀਜਾਂਗੇ।
ਹਾਂ, ਉਹ ਨਰਮੇ ਦਾ ਰੇਟ ਬਹੁਤ ਹੋ ਜਾਂਦਾ, ਪਿਛਲੀ ਵਾਰ 9000 ਤੋਂ ਮੁੜ ਕੇ ਆਏਗਾ।
ਐਤਕੀ ਵੀ ਵਧੀਆ ਹੋਊਗਾ ਨਰਮਾ ਵੀ, ਸੋਹਣਾ ਹੋਊਗਾ।
ਉਹ ਐ ਜੇ ਸੁੰਡੀ ਸੰਡੀ ਜੀ ਤਾਂ ਔਖਾ ਹੋ ਜਾਂਦਾ, ਕਈ ਵਾਰੀ ਸੁੰਡੀ ਜ਼ਿਆਦਾ ਪੈ ਜੇ ਜਾਂ ਕੋਈ ਹੋਰ ਪੱਤਾ ਲਵੇ, ਬਾਹਲਾ ਕੁਛ ਹੁੰਦਾ ਇਹ ਤਾਂ ਸੁੰਡੀਆਂ ਜਿਹੀ ਵਾਲਾ ਵੀ ਮਿਹਨਤ ਵੀ ਬਾਹਲੀ ਹੁੰਦੀ ਹੈਗੀ।
ਹਾਂ। ਹਾਂ ਪੁੱਤ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੇਰੇ ਨਾਲ ਕੌਣ ਜਾਊਗਾ ਲੱਕੀ ਪੁੱਤ, ਤੇ ਜਿੰਨਾ ਚਿਰ ਬੁੜੀ ਜਾਵੇ ਨਾ ਖੇਤ ਘਰੋਂ ਖੇਤ, ਉਹਨੇ ਚਿਰ ਨਰਮਾ ਘਰੇ ਵੜਦੀ ਨੀ ਗਾ ਚੱਜ ਨਾਲ। ਅੱਧਾ ਤਾਂ ਖੇਤ 'ਚ ਹੀ ਰੁਲ ਜਾਂਦਾ।
ਇਹ ਤਾਂ ਕੰਮ ਹੀ ਬੁੜੀਆਂ ਦਾ ਹੁੰਦਾ ਸਾਰਾ, ਚੁਗਣ ਵੇਲੇ ਫੇਰ ਬੁੜੀਆਂ।
ਹਾਂ, ਖੇਤ 'ਚ ਹੀ ਰੁਲ ਜਾਂਦਾ ਗਾ।
ਤੇ ਉਹ ਮੰਨੇ ਨਹੀਂ ਹੈਗਾ, ਕਹਿੰਦਾ ਬੇਬੇ ਕੁਛ ਨਹੀਂ ਹੁੰਦਾ। ਚੱਲ ਮੈਂ ਬਹਾਨੇ ਨਾਲ ਮੈਂ ਵਗ ਜਾ ਕਰੂੰਗੀ।
ਚੱਲ ਨਾਲੇ ਐਂ ਬੇਬੇ ਛਟੀਆਂ ਛੁੱਟੀਆਂ ਵੀ ਹੋ ਜਾਂਦੀਆਂ ਨੇ, ਅੱਗੇ ਮੌਜ ਰਹਿੰਦੀ ਹੈ ਸਿਆਲ 'ਚ।
ਹਾਂ ਪੁੱਤ।
ਤੇ ਨਾਲੇ ਸਿਆਲ 'ਚ ਕਦੇ ਟਿੰਡੇ ਚੁੱਕ ਲਏ, ਬੁੜੀਆਂ ਖੇਡ ਲੱਗੀਆਂ ਰਹਿੰਦੀਆਂ ਨੇ।
ਹੋਰ ਹੋਰ ਆਪਦਾ ਬਾਲਣ ਹੋ ਜਾਂਦਾ ਘਰ ਦਾ।
ਬਾਕੀ ਨਾਲੇ ਗੈਸ ਨੂੰ ਛੁੱਟੀ ਮਿਲ ਜਾਂਦੀ ਵਿਚਾਰੇ ਨੂੰ। ਚੁੱਲ੍ਹੇ ਤੇ ਰੋਟੀ ਬਣਨ ਲੱਗ ਗਈ, ਚੁੱਲ੍ਹੇ ਦੀ ਰੋਟੀ ਵਧੀਆ ਤਾਕਤਵਰ ਹੁੰਦੀ ਹੈਗੀ।
ਇਹ ਤਾਂ ਹੈਗਾ ਪੁੱਤ। ਚੁੱਲ੍ਹੇ ਦੀ ਤਾਂ ਹੌਲੀ ਹੁੰਦੀ ਹੈ ਰੋਟੀ।
ਦਾਲ ਸਬਜ਼ੀ ਵਧੀਆ ਹੁੰਦੀ ਹੈਗੀ, ਤਾਕਤ ਨਹੀਂ ਹੁੰਦੀ ਗੈਸ ਵਾਲੀ ਰੋਟੀ 'ਚ। ਚੱਲ ਚੰਗਾ ਬੇਬੇ, ਫਿਰ ਚੱਲਦਾ ਮੈਂ।
ਚੰਗਾ ਪੁੱਤ।
ਹੋਰ।
ਧਰ ਦੇ ਭਾਂਡੇ, ਉਹਨਾਂ ਫੜਾ ਦੇ। ਆ ਗਈ ਪੁੱਤ?
ਪੀ ਲਈ ਵੀਰੇ ਚਾਹ?
ਹਾਂ ਭੈਣ, ਚਾਹ ਤਾਂ ਪੀ ਲਈ ਸੀ।
ਤੇ ਤੁਸੀਂ ਚੱਲੇ ਵੀ?
ਹੋਰ ਫਿਰ ਪਿੰਡ ਵੀ ਝੋਨਾ ਲਾਈ ਜਾਂਦੇ ਆ ਆਪਣੇ ਸਭ ਪਾਣੀ ਦਾ।
ਰੋਟੀ ਨਹੀਂ ਖਾ ਕੇ ਜਾਂਦਾ ਪੁੱਤ?
ਹਾਂ ਵੀਰੇ, ਰੋਟੀ ਤਾਂ ਖਾ ਜਾਂਦਾ।
ਬਸ ਰੋਟੀ ਨੂੰ ਕੀ ਹੈ ਫਿਰ, ਉੱਥੇ ਮੇਰੇ ਧਿਆਨ ਤਾਂ ਖੇਤ ਹੀ ਫਿਰਦਾ ਹੈਗਾ।
ਚੱਲ ਚੰਗਾ ਪੁੱਤ, ਫੋਨ ਕਰਦੀ ਜਾ ਕੇ।
ਹਾਂ।
ਚੱਲ ਵੀਰੇ, ਆਹ ਤਾਂ ਤੂੰ ਬਹੁਤ ਵਧੀਆ ਕੀਤਾ।
ਧਿਆਨ ਨਾਲ।
ਵੀਰਾ ਮੈਨੂੰ ਆਨਸਰ ਕਹਿੰਦਾ ਮੈਂ 4 ਦਿਨ ਰੱਖੂੰਗਾ ਮਾਂ ਨੂੰ। ਮੈਂ ਕਿਹਾ ਨਾ ਬਈ, ਬਾਹਲੀ ਹੱਦ ਆ ਤੂੰ 2 ਦਿਨ ਰੱਖ ਲੈ। ਹੁਣ ਦੇਖ ਲੈ, ਆਪਣੇ ਆਪ ਹੀ ਛੱਡ ਕੇ ਗਿਆ ਵੀਰੇ ਤੂੰ।
ਲੈ।
ਚੱਲ ਐ 2 ਦਿਨ ਲਾ ਜੂਗੇ, ਇਹਨੇ ਝੋਨਾ ਲੱਗ ਜੂ ਆਪਣਾ।
ਹਾਂ ਬਈ, ਇਹ ਵੀ ਗੱਲ ਠੀਕ।
ਫਿਰ ਉਰੇ ਵੀ ਲੱਕੀ ਦਾ ਇਕੱਲਾ ਬੰਦਾ ਕੀ ਕੀ ਕਰੇ। ਹੁਣ ਤਾਂ ਮਾਂ ਨੇ ਮੈਨੂੰ ਦੱਸਤਾ ਸੀਗਾ। ਚੱਲ ਠੀਕ ਹੈ ਭੈਣੇ, ਜਾਨਾ।
ਬਈ ਮੈਂ ਕਹਿੰਦੀ ਸੀਗੀ ਵੀ ਤੂੰ ਆਥਣੇ ਜੇ ਵਗ ਜਾਂਦਾ, ਇੰਨੀ ਧੁੱਪ ਆ।
ਨਾ ਭੈਣੇ, ਫਿਰ ਆਪਣੇ ਵੀ ਝੋਨੇ ਝੋਨੇ ਦਾ ਕਰਦੇ ਆ ਪ੍ਰਬੰਧ ਕੋਈ।
ਝੋਨਾ ਤਾਂ ਲੱਗ ਜਾਂਦਾ, ਤੇ ਰੋਟੀ ਤਾਂ ਖਾ ਜਾ, ਰੋਟੀ ਮੈਂ ਮਿੰਟ 'ਚ ਬਣਾ ਲਿਆਉਣੀ ਆ।
ਨਾ ਬਸ ਭੈਣੇ, ਟਾਈਮ ਬੜਾ ਲੱਗ ਜੂ ਫਿਰ।
ਕੀ ਆਇਆ ਵੀਰੇ ਤੂੰ, ਕੀ ਗਿਆ, ਲੈ ਦੱਸ।
ਚੱਲ ਕਦੇ ਵਿਹਲੇ ਟਾਈਮ 'ਚ ਮਾਰਾਂਗੇ ਗੇੜਾ ਦੁਬਾਰੇ।
ਰੋਟੀ ਤਾਂ ਇਹ ਮਾਸੀ ਕੋਲੇ
ਹਾਂ।
ਚੱਲ ਚੰਗਾ ਬਈ।
ਖਾ ਲੈਂਦਾ ਗਾ।
ਚੱਲ ਚੰਗਾ, ਜਾਨਾ ਫਿਰ ਮੈਂ।
ਅੱਛਾ।
ਹਾਂ।
ਚੰਗਾ ਵੀ, ਫਿਰ ਧਿਆਨ ਨਾਲ ਜਾਈਂ।
ਠੀਕ ਹੋ ਕੇ ਬਹਿ ਜਾ ਪੁੱਤ, ਇੱਧਰ ਆ ਜਾ।
ਹਾਂ ਮਾਸੀ। ਨਹੀਂ।
ਹਾਏ ਹਾਏ, ਪੈ ਜਾ ਪੁੱਤ, ਰੈਸਟ ਕਰ ਲੈ ਨਾਲੇ।
ਬਸ ਮਾਸੀ, ਪੈਂਦੀ ਨਹੀਂ ਹੈਗੀ ਮੈਂ।
ਇੱਧਰ ਆ ਜਾ, ਇੱਧਰ ਇੱਧਰ ਆ ਜਾ ਪੁੱਤ।
ਚੰਗਾ, ਇੱਧਰ ਆ ਜਾਨੀ ਆ।
ਹੋਰ ਮੈਂ ਲੱਤ ਸਿੱਧੀ ਕਰ ਲੂੰ।
ਦੇਖੀ ਵੀਰਾ ਵਿਚਾਰਾ ਕਿੰਨਾ ਚੰਗਾ ਹੈ ਨਾ, ਮਾੜਾ ਜਿਹਾ ਕਿਹਾ ਉਦੀ ਛੱਡ ਗਿਆ।
ਆਏ। ਹਾਂ, ਉਹ ਨਾ ਪੁੱਤ ਤੇਰਾ ਵਾਲਾ ਕਰਦਾ, ਉਹ ਅਮਨ ਭੈਣ ਨੂੰ ਤੇਰੇ ਵਿੱਚੋਂ ਦੇਖਦਾ ਗਾ।
ਹਾਂ ਮਾਸੀ, ਇਹ ਤਾਂ ਹੈਗਾ।
ਚੱਲ।
ਗੱਲ ਤਾਂ ਤੁਹਾਡੀ ਸਹੀ ਆ, ਤੁਸੀਂ ਦੋਨੇ ਹੀ ਮੇਰੇ ਚ ਅਮਨ ਦੇਖਦੇ ਹੋ।
ਹੋਰ ਪੁੱਤ ਦੱਸ ਕੀ ਕਰੀਏ ਹੁਣ, ਅਸੀਂ ਤੇਰੇ 'ਚ ਹੀ ਦੇਖਾਂਗੇ, ਹੋਰ ਕਿਹਦੇ 'ਚ ਦੇਖਾਂਗੇ? ਸਾਡੀ ਤਾਂ ਤੂੰ ਹੀ ਆਂਗੀ। ਠੀਕ ਹੈ।
ਹਾਂਜੀ, ਤੇ ਮਾਸੀ ਮੈਂ ਐਂ ਕਹਿੰਦੀ ਸੀਗੀ, ਹੁਣ ਨਾ ਵੀਰੇ ਨੂੰ ਛੇਤੀ ਛੇਤੀ ਬੁਲਾਇਓ, ਦੇਖੀ ਰੋਜ਼ ਹੀ ਜਾਣ ਵਾਲੀ ਗੱਲ ਛਿੜੀ ਰਹਿੰਦੀ ਆ।
ਜਿਵੇਂ ਤੇਰਾ ਜੀ ਨਹੀਂ ਲੱਗਦਾ ਨਾ, ਉਵੇਂ ਜੱਗੇ ਦਾ ਨਹੀਂ ਲੱਗਦਾ ਪੁੱਤ।
ਓਹੋ, ਜੱਗੇ ਵੀਰੇ ਨੂੰ ਕੀ ਆ, ਵੱਡਾ ਹੋ ਰਿਹਾ ਹੁਣ, ਉਹਨੂੰ ਸਾਰਾ ਪਤਾ ਏ, ਕੰਮ ਕਾਰ ਆਪੇ ਕਰ ਲੈਂਦਾ।
ਹਾਂ, ਵੱਡੀ ਤਾਂ ਪੁੱਤ ਤੂੰ ਵੀ ਬਥੇਰਾ ਹੋ ਰਹੀ ਹੈਗੀ। ਜਦੋਂ ਜਵਾਕ ਵਿਆਹਿਆ ਜਾਂਦਾ, ਨਿਆਣਾ ਨਹੀਂ ਹੁੰਦਾ ਹੈਗਾ।
ਕੋਈ ਨਾ, ਆਪੇ ਸਾਂਭ ਲੂ ਵੀਰਾ।
ਠੀਕ ਹੈ। ਹਾਂ।
ਨਾਲੇ ਹਜੇ ਨਾ ਜੀ ਲਾਉਣ ਚ ਬਥੇਰਾ ਟਾਈਮ ਲੱਗਣਾ, ਤੁਸੀਂ ਤਾਂ ਉਹੀ ਭੱਜੂ ਭੱਜੂ ਕਰੀ ਪਈ ਆ।
ਨਾ ਲਾਈ ਜਾਂਦੇ ਨੇ ਪੁੱਤ, ਸਮਾਂ ਦੀ ਅੱਧਾ ਕਿੱਲਾ ਪਤਾ ਨੀ ਕਿੱਲਾ ਕਹਿੰਦੇ ਮੱਚ ਗਿਆ।
ਹਾਏ, ਐਂ ਕਿਵੇਂ?
ਗਰਮੀ ਕਰਕੇ ਪੁੱਤ। ਆਹ ਦੇਖ ਅੱਗ ਤਾਂ ਛੱਡਦਾ ਗਾ ਰੱਬ।
ਮੀਂਹ ਨੀ ਪਾਉਂਦਾ ਹੈਗਾ, ਰੱਬ ਨੂੰ ਪਤਾ ਨੀ ਕੀ ਹੋਇਆ ਪਿਆ।
ਗੁੱਸੇ ਬੈਠੇ, ਜਿਹੇ ਜਿਹੇ ਪੁੱਤ ਲੋਕ ਹੋ ਰਹਿਣ, ਉਹੋ ਜਿਹਾ ਰੱਬ ਹੋ ਰਹਿਣਾ।
ਸਹੀ ਗੱਲ ਹੈ।
ਆਪਣੇ ਵਰਗਿਆਂ ਨੂੰ ਵੀ ਮਾਰ ਦਿੰਦਾ ਗਾ। ਹੈਂ, ਲੋਕ ਘੱਟ ਕੇ ਜਾਰਦੇ ਨੇ, ਲੋਕ ਅੱਗਾਂ ਲਾਉਂਦੇ ਨੇ ਕਣਕਾਂ ਕੱਢ ਕੱਢ ਕੇ।
ਇਹ ਤਾਂ ਹੈਗਾ ਏ।
ਹੈਂ, ਫਸਲ ਕੱਢ ਲੈਂਦੇ ਨੇ, ਬਾਅਦ ਚ ਅੱਗ ਲਾ ਦਿੰਦੇ ਨੇ। ਫਿਰ ਰੱਬ ਕਿੱਥੋਂ ਬਖਸ਼ਾਊਗਾ?
ਉਹੀ ਗਰਮੀ ਫਿਰ ਹੁਣ।
ਹੂੰ।
ਜਿੰਨੀ ਠੰਡ ਸੀ ਨਾ, ਉਨੀ ਗਰਮੀ ਹੋਈ ਆ।
ਹਜੇ ਤਾਂ ਦੇਖੀ ਪੁੱਤ, ਬਹੁਤ ਕੁਛ ਕਰੂਗਾ ਇਹ।
ਚੱਲ ਮਾਸੀ, ਕਾਹਨੂੰ ਕੁਛ ਕਰੇ।
ਸੱਚੀ। ਬਹੁਤ ਤੰਗ ਤਾਂ ਹੁੰਦੇ ਨੇ, ਪਰ ਲੋਕ ਗੋਲਦੇ ਨਹੀਂ ਹੈਗੇ।
ਐਵੇਂ ਲੋਕ ਤੰਗ ਹੁੰਦੇ ਨੇ।
ਇਹ ਬਚਤ ਹੀ ਆਪਣੇ ਵਰਗਿਆਂ ਗਰੀਬਾਂ ਕਰਕੇ ਆ, ਜਿਵੇਂ ਗਰੀਬ ਗੁਰਬੇ ਨੇ ਆਪਣੇ, ਉਹਨਾਂ ਦੀ ਗੱਲ ਕਰਦੀ ਆ। ਉਹਨਾਂ ਦੀ ਦੁਆਵਾਂ 'ਚ ਰੱਬ ਵਸਦਾ ਹੁੰਦਾ ਪੁੱਤ।
ਹਾਂਜੀ।
ਹਾਂ।
ਤੇ ਮਾਸੀ, ਤੁਸੀਂ ਸੌਣਾ ਨਾ ਜੇ ਹੁਣ ਸੌਂ ਜਾਓ ਘੰਟਾ।
ਹੋਰ ਸਿਰ ਜਦੋਂ ਦੁਖੀ ਹੁੰਦਾ, ਭਾਰੀ ਭਾਰੀ ਜਿਹਾ ਹੋ ਰਿਹਾ।
ਲੈ ਮੈਂ ਘੁੱਟ ਦਿੰਦੀ ਹਾਂ, ਤੁਸੀਂ ਸੌਂ ਜਾਓ।
ਇਹ ਪੋਲਾ ਪੋਲਾ ਜਿਹਾ ਦੱਬੀ ਪੁੱਤ, ਮੈਂ ਤਾਂ ਪਸੀਨੇ ਵਾਲਾ ਆਈ ਜਾਂਦਾ ਹੈਗਾ।
ਚੰਗਾ। ਪੈ ਜਾਓ। ਇੱਕ ਤਾਂ ਦੁਪਹਿਰ ਨੂੰ ਕੱਟ ਲਾਈ ਰੱਖਦੇ ਨੇ, ਪਤਾ ਨਹੀਂ ਕੀ ਹੋਇਆ ਪਿਆ।
ਇਹ ਇਹਦੇ ਕਰਕੇ ਲਾਈ ਰੱਖਦੇ ਨੇ, ਤਾਰਾਂ ਤੂਰਾਂ ਪਾਉਂਦੇ ਹੋਣੇ ਪੁੱਤ।
ਹੂੰ।
ਹਾਂ।